ਮਤਲਬ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਉਹ ਪੰਜ ਸੱਤ ਸਾਲ ਕੀ ਕੀ ਸਟਰਗਲ ਦੇਖਿਆ, ਕੁੱਟਮਾਰ ਸਹੀ, ਹਰ ਚੀਜ਼। ਜਦੋਂ ਲਾਸਟ ਵਾਰ ਵੀ ਕੁੱਟਮਾਰ ਹੋਈ ਆ, ਦੋ ਤਿੰਨ ਵਾਰ ਠਾਣੋ ਠਾਣੀ ਵੀ ਹੋਏ ਆ ਕਿਤੇ। ਕੋਈ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਕੁੜੀਆਂ ਦੀ ਸੁਣਵਾਈ ਹੈ ਹੀ ਆ ਨਾ, ਸਾਨੂੰ ਖੁਦ ਨੂੰ ਹੀ ਸਟੈਂਡ ਲੈਣਾ ਪੈਣਾ, ਖੁਦ ਹੀ ਸੁਣਵਾਈ ਕਰਨੀ ਪੈਣੀ ਆ। ਕੁਛ ਐਸਾ ਟਾਈਮ ਆ ਗਿਆ ਸੀ ਕਿ ਮੈਨੂੰ ਜਿਹੜਾ ਮੇਰਾ ਘਰ ਵਾਲਾ ਸੀ ਬਾਹਰ ਵੀ ਨਹੀਂ ਜਾਣ ਦਿੰਦਾ ਸੀ, ਕੁੜੀਆਂ ਨਾਲ ਵਰਤਨ ਨਹੀਂ ਸੀ ਦਿੰਦਾ ਹਨਾ, ਕਿ ਸ਼ੱਕ ਸ਼ੱਕ ਵੀ ਬਹੁਤ ਜ਼ਿਆਦਾ ਸੀਗਾ ਉਹਦੇ 'ਚ। ਯਾਰ ਸੋਹਣੀ ਸੁਨੱਖੀ ਹੈਗੀ, ਤੈਨੂੰ ਕੋਈ ਛੱਡੂਗਾ? ਤੈਨੂੰ ਨਹੀਂ ਪਤਾ ਮਾਹੌਲ ਕਿਵੇਂ ਦਾ ਵਾ, ਰੋਟੀ ਹੋਈ ਆ ਖਾਈ ਚੱਲ ਯਾਰ, ਚਾਹੇ ਮਾੜੀ ਮਿਲਦੀ, ਤੇਰੇ ਘਰ ਦੇ ਕਰੀ ਤਾਂ ਜਾਂਦੇ ਆ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਇੱਥੇ ਕੋਈ ਰਹਿੰਦਾ। ਦੋ ਸਾਲ ਬਾਅਦ ਉਹਨਾਂ ਨੂੰ ਪਤਾ ਲੱਗੇ ਵੀ ਇੱਥੇ ਇੱਕ ਲੇਡੀਜ਼ ਰਹਿ ਰਹੀ ਆ, ਬੱਚੇ ਨਾਲ ਰਹਿ ਰਹੀ ਆ।
ਤੁਹਾਡੇ ਹਸਬੰਡ ਨਹੀਂ ਨਾਲ ਰਹਿੰਦੇ ਸੀ?
ਸਿਰਫ ਰਾਤ ਨੂੰ ਆਉਂਦੇ ਸੀ, ਕਦੀ ਕਦੀ ਬਾਰਾਂ ਬਾਰਾਂ ਵਜੇ ਆਉਂਦੇ ਸੀ, ਕੁੱਟਮਾਰੀ ਕਰਦੇ ਸੀ ਸ਼ੱਕ ਦੇ ਆਧਾਰ ਤੇ। ਕੁੜੀਆਂ ਨੂੰ ਤਾਂ ਚਾਅ ਹੀ ਇੰਨਾ ਹੁੰਦਾ ਵਿਆਹ ਦਾ, ਅਸੀਂ ਚੂੜਾ ਪਾਈਏ, ਅਸੀਂ ਤਿਆਰ ਹੋਈਏ, ਸਾਰੇ ਚਾਅ ਖਤਮ ਕਰਤੇ ਸੀ ਮੈਂ।
ਕਿੰਨੇ ਮਹੀਨਾ ਬਾਅਦ ਮਤਲਬ ਇਹ ਬਿਹੇਵ ਸ਼ੁਰੂ ਹੋ ਗਿਆ ਸੀ?
ਉਹਨਾਂ ਦਾ ਪੰਦਰਾਂ ਦਿਨਾਂ ਬਾਅਦ ਹੀ ਬਿਹੇਵ ਅਲੱਗ ਹੋ ਗਿਆ ਸੀ। ਮੈਨੂੰ ਖੁਦ ਨੂੰ ਯਕੀਨ ਨਹੀਂ ਸੀ ਹੁੰਦਾ ਕਿ ਹੋ ਕੀ ਰਿਹਾ ਮੇਰੀ ਲਾਈਫ 'ਚ, ਹੋ ਕੀ ਰਿਹਾ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਨਸ਼ਾ ਕਰਦਾ।
ਅੱਛਾ, ਨਸ਼ਾ ਵੀ ਕਰਦੇ ਸੀ ਉਹ?
ਉਹ ਚਿੱਟਾ ਲਾਉਂਦੇ ਸੀ। ਮੈਨੂੰ ਉਦੋਂ ਪਤਾ ਲੱਗਿਆ ਜਦੋਂ ਲੋਕਡਾਊਨ ਹੋਇਆ ਸੀਗਾ। ਮੈਨੂੰ ਇਹ ਸੀ ਵੀ ਸ਼ਾਇਦ ਸੁਧਾਰ ਲੇਗਾ, ਮੇਰਾ ਪਿਆਰ ਸੁਧਾਰ ਲੂਗਾ, ਪਰ ਐਂਡ ਤੇ ਆ ਕੇ ਉਹ ਪਿਆਰ ਖਤਮ ਹੋ ਗਿਆ ਮੇਰਾ।
ਕਿੰਨੇ ਟਾਈਮ ਬਾਅਦ ਇਹ ਪਿਆਰ ਦਾ ਜਿਹੜਾ ਭੂਤ ਅੱਖਾਂ ਤੋਂ ਉਤਰਿਆ?
ਭੂਤ ਤਾਂ ਦੇਖੋ ਜੀ ਬੜੀ ਛੇਤੀ ਖਤਮ ਹੋ ਜਾਂਦਾ ਵਾ, ਜਦੋਂ ਰੋਟੀ ਨਾ ਮਿਲੇ ਨਾ ਢਿੱਡ ਨੂੰ, ਢਿੱਡ ਲੱਗਿਆ ਹੁੰਦਾ। ਇਹ ਜੇ ਛੋਟਾ ਜਿਹਾ ਢਿੱਡ ਆ, ਇਹੀ ਕਰਾ ਰਿਹਾ ਸਭ ਕੁਝ।
ਕਦੀ ਏਦਾਂ ਦਾ ਦਿਨ ਆਇਆ ਕਿ ਬਿਨਾਂ ਰੋਟੀ ਖਾਦੇ ਸੁੱਤੇ?
ਕਈ ਵਾਰ ਆਇਆ ਇਦਾਂ ਦਾ ਦਿਨ, ਕਹਿ ਨਹੀਂ ਸਕਦੇ ਵੀ ਮੈਂ ਕਹਿਣਾ ਵੀ ਦੁੱਧ ਹੈ ਨਹੀਂ ਘਰੇ, ਆਟਾ ਹੈ ਨਹੀਂ, ਉਹਨੇ ਕਹਿਣਾ ਕੋਈ ਗੱਲ ਨਹੀਂ, ਮੈਂ ਤਾਂ ਖਾ ਕੇ ਆ ਗਿਆ ਵਾਂ, ਤੂੰ ਸੋ ਜਾ। ਕੰਧਾਂ ਚੋਂ ਕੱਢ ਲਾ ਰੋਟੀ, ਕੱਢ ਲਾ ਕੰਧਾਂ ਚੋਂ ਖੁਰਚ ਲਾ, ਘਰ ਤੇਰੇ ਘਰਦਿਆਂ ਦਾ ਨਾ ਇਹਦੇ ਚੋਂ ਕੰਧਾਂ ਚੋਂ ਖੁਰਚ ਲਾ। ਏਦਾਂ ਏਦਾਂ ਦੀ ਸ਼ਬਦਾਵਲੀ ਮੈਂ ਸਹੀ, ਇਹਨੂੰ ਅਸੀਂ ਰੱਖਣਾ ਹੀ ਨਹੀਂ। ਮਦਰ ਜੀ ਨੂੰ ਤਰਸ ਆ ਗਿਆ। ਇਹਨਾਂ ਦੇ ਆਪਸੀ ਝਗੜੇ ਚੱਲਦੇ ਹੁੰਦੇ ਸੀਗੇ, ਬਟ ਫੇਰ ਵੀ ਚਲੋ ਮੰਮੀ ਨੇ ਜਨਮ ਦਿੱਤਾ ਸਾਨੂੰ ਹਨਾ, ਤੇ ਮੈਂ ਆਣਾ ਹੀ ਸੀਗਾ। ਕੁੜੀਆਂ ਜ਼ਿਆਦਾਤਰ ਮਾਡਲਿੰਗ ਵੱਲ ਚਲੇ ਜਾਂਦੀਆਂ ਨੇ ਤੇ ਕਾਫੀ ਦਲਦਲ 'ਚ ਵੀ ਫਸ ਜਾਂਦੀਆਂ ਨੇ। ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਦਲਦਲ 'ਚ ਫਸਾਂ।
ਤੇ ਵਿਆਹ ਤੋਂ ਬਾਅਦ ਫਿਰ ਕਿੱਦਾਂ ਦੀ ਜ਼ਿੰਦਗੀ ਰਹੀ?
ਵਿਆਹ ਤੋਂ ਬਾਅਦ ਤਾਂ ਜਿਹੜਾ ਮੈਂ ਘਰੇ ਸੁੱਖ ਦੇਖਿਆ ਸੀਗਾ, ਉਹ ਬਿਲਕੁਲ ਹੀ ਤਬਾਹ ਹੋ ਗਿਆ। ਲੋਕਾਂ ਨੇ ਇਹ ਜ਼ਰੂਰ ਪੁੱਛਣਾ ਤੇਰਾ ਘਰ ਵਾਲਾ ਕਿੱਥੇ ਤੇਰਾ, ਸਭ ਨੂੰ ਪਤਾ ਸੀਗਾ ਕਿੰਨਾ ਕਲੇਸ਼ ਹੁੰਦਾ, ਕਿਸੇ ਕੋਈ ਨਹੀਂ ਆ ਕੇ ਖੜਿਆ। ਇਹ ਤਾਂ ਮੰਗਲੀਕ ਆ, ਟੌਰਚਰ ਬਹੁਤ ਕੀਤਾ ਉਹਨਾਂ ਨੇ, ਮੈਨੂੰ ਰੈਂਟ ਤੇ ਹੀ ਕੱਢਤਾ। ਤੇ ਜਿਹੜੇ ਹਸਬੈਂਡ ਸੀ ਉਹਨਾਂ ਨੇ ਉਹ ਮਤਲਬ ਬੇੜਾ ਹੀ ਗਰਕ ਕਰਤਾ ਮੇਰੀ ਜ਼ਿੰਦਗੀ ਦਾ, ਕਹਿ ਲਓ ਵੀ ਕਿਰਾਇਆਂ ਤੇ ਰੋਲਤਾ ਮੈਨੂੰ। ਐਂਡ ਤੇ ਮੈਨੂੰ ਪਤਾ ਲੱਗ ਗਿਆ ਵੀ ਕਿਸੇ ਹੋਰ ਨਾਲ ਫਿਰ ਰਿਹਾ ਵਾ। ਆਪਾਂ ਐਂਡ ਤੇ ਮਤਲਬ ਮੈਨੂੰ ਪਤਾ ਸੀਗਾ ਵੀ ਉਹਨਾਂ ਨੇ ਕੁਝ ਨਹੀਂ ਦੇਣਾ, ਆਪਾਂ ਸਾਈਨ ਕਰਿਆਂ ਦੇ ਵੀ ਤਲਾਕ ਹੀ ਆ। ਫਿੜੇ ਮੈਂ ਤੁਹਾਡੇ, ਜੇ ਤੁਹਾਨੂੰ ਕਹਿ ਹੀ ਦਿੱਤਾ ਵਾ ਕਮੈਂਟ ਕਰਨ ਨੂੰ, ਐਡੀਆਂ ਬਦਤਮੀਜ਼ੀਆਂ ਨਾ ਕਰਿਆ ਕਰੋ, ਇੱਟ ਦੇਖਦੀ ਇੱਟ ਹੀ ਮਾਰੂੰਗੀ ਮੈਂ ਤੁਹਾਡੇ। ਕਈ ਜਾਣੇ ਸਾਨੂੰ ਡੀਐਮ ਕਰ ਦਿੰਦੇ ਆ ਵੀ ਤੁਸੀਂ ਗਾਲਾਂ ਕੱਢ ਦਿਓ ਮੈਨੂੰ, ਪਰ ਮੇਰਾ ਕਮੈਂਟ ਚੱਕ ਲਓ ਮੈਡਮ, ਤੁਸੀਂ ਗਾਲਾਂ ਕੱਢ ਦਿਓ। ਮੈਂ ਕਿਹਾ ਜੇ ਮੈਂ ਕਮੈਂਟ ਗਾਲਾਂ ਕੱਢ ਕੇ ਕਰਤਾ ਨਾ, ਤੁਸੀਂ ਇਹੀ ਮੇਰੇ ਤੇ ਕੇਸ ਪਾ ਦੇਣਾ ਵੀ ਸਾਨੂੰ ਗਾਲਾਂ ਕੱਢਦੀ ਸੀਗੀ। ਦਸ ਅੱਠ ਨੌ ਸਾਲ ਦੀ ਸੀ ਜਦੋਂ ਮੈਂ ਨਰਸਰੀ ਐਲ ਕੇ ਜੀ ਚ ਲੱਗੀ।
ਅੱਛਾ।
ਬੱਚੇ ਮੈਨੂੰ ਦੀਦੀ ਦੀਦੀ ਕਿਹਾ ਕਰਨ, ਮੈਨੂੰ ਬੜੀ ਸ਼ਰਮ ਮਹਿਸੂਸ ਹੋਵੇ। ਮੈਂ ਕਿਹਾ ਜੇ ਮੈਨੂੰ ਆਂਟੀ ਕਿਹਾ ਤਾਂ ਦੇਖ ਲਿਓ, ਆਪਣਾ ਆਧਾਰ ਕਾਰਡ ਭੇਜੋ ਸਾਰੇ ਜਾਣੇ। ਇਹ ਵੀਡੀਓ ਵਾਇਰਲ ਹੋਈ। ਫੇਰ ਸਮੋਸੇ ਦੀ ਤੀਜੀ ਨੁੱਕਰ ਵਰਗਾ ਮੂੰਹ ਆ ਤੇਰਾ, ਉਹ ਵਾਇਰਲ ਹੋ ਗਈ। ਮੈਂ ਕਿਹਾ ਹਾਂ, ਮੇਰਾ ਇਹੀ ਮੂੰਹ ਆ, ਮੈਂ ਆਪਦੇ ਆਪ ਦੀ ਫੇਵਰੇਟ ਆ। ਤੂੰ ਬਹੁਤ ਵੱਡੀ ਆ, ਤੂੰ ਬਹੁਤ ਵੱਡੀ ਆ, ਦੀਦੀ ਆ, ਇਹ ਤਾਂ ਬਹੁਤ ਵੱਡੀ ਆ। ਛੋਟੇ ਛੋਟੇ ਬੱਚੇ ਮੇਰਾ ਮਜ਼ਾਕ ਉਡਾਉਂਦੇ ਹੁੰਦੇ ਸੀ। ਸ਼ੁਰੂ ਤੋਂ ਹੀ ਮਜ਼ਾਕ ਸਿਆ ਵਾ ਮੈਂ।
ਹੂੰ। Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਹੋਣਗੀਆਂ। ਤੁਹਾਡੇ ਵੱਲੋਂ ਉਹਨਾਂ ਦੀਆਂ ਵੀਡੀਓਜ਼ ਕਾਫੀ ਪਸੰਦ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੋ ਜਿਹੀਆਂ ਇਹਨਾਂ ਵੱਲੋਂ ਵੀਡੀਓਜ਼ ਪਾਈਆਂ ਜਾਂਦੀਆਂ ਨੇ, ਤੁਹਾਡੇ ਵੱਲੋਂ ਇਹਨਾਂ ਨੂੰ ਵੱਖੋ ਵੱਖਰੇ ਨਾਮ ਵੀ ਦਿੱਤੇ ਜਾਂਦੇ ਨੇ ਤੇ ਇਹ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਕਿਵੇਂ ਸੰਘਰਸ਼ ਕਰਦੇ ਨੇ, ਕਿਸ ਤਰੀਕੇ ਦੇ ਨਾਲ ਜੱਦੋ-ਜਹਿਦ ਕਰਕੇ ਆਪਣੇ ਤੇ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦੇ ਨੇ, ਇਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਪੂਜਾ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਭੈਣੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜੀ, ਸਭ ਤੋਂ ਪਹਿਲਾਂ ਦੱਸੋ ਸਿਹਤਾਂ ਕਿਵੇਂ ਆ?
ਸਭ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਅੱਛਾ, ਬੜੀ ਤੜੀ ਦਿਖਾਉਂਦੇ ਹੋ। ਪਹਿਲੀ ਗੱਲ ਤਾਂ ਇਹ ਦੱਸੋ ਕਿ ਮਤਲਬ ਕਿਵੇਂ ਸੋਚਿਆ ਸੀਗਾ ਸੋਸ਼ਲ ਮੀਡੀਆ ਤੇ ਆਉਣਾ ਚਾਹੀਦਾ ਤੇ ਇਹੋ ਜਿਹੀਆਂ ਵੀਡੀਓਜ਼ ਹੀ ਕਿਉਂ ਪਾਉਂਦੇ ਹੋ?
comedian ਵੀਡੀਓਜ਼ ਹੁੰਦੀਆਂ ਨੇ ਮੇਰੀਆਂ, ਕਿਉਂਕਿ ਕਮੇਡੀ 'ਚ ਮੈਨੂੰ ਇਹ ਲੱਗਦਾ ਕਿ ਹਰੇਕ ਏਜ ਦੇ ਬੱਚੇ ਵੀ ਦੇਖ ਲੈਂਦੇ ਨੇ, ਵੱਡੇ ਵੀ ਦੇਖ ਲੈਂਦੇ। ਕਮੇਡੀ ਇੱਕ ਸਾਫ ਸੁਥਰਾ ਕੰਟੈਂਟ ਆ।
ਜੀ।
ਅਸੀਂ ਜਸਟ ਐਂਟਰਟੇਨਮੈਂਟ ਲਈ ਕਮੇਡੀਅਨ ਬਣੇ ਆ, ਵੀ ਮੈਨੂੰ ਲੱਗਦਾ ਕਿ ਸਭ ਨੂੰ ਹਸਾਉਣਾ ਚਾਹੀਦਾ, ਡਿਪਰੈਸ਼ਨ ਤੋਂ ਵੀ ਦੂਰ ਹੁੰਦੇ ਨੇ, ਤਾਂ ਕਰਕੇ ਮੈਂ ਇਸ ਰਸਤੇ ਤੇ ਆਈ।
ਹੂੰ। ਜੀ। ਅੱਛਾ, ਤੁਸੀਂ ਆਪਣੀ ਜ਼ਿੰਦਗੀ ਬਾਰੇ ਦੱਸੋ ਕਿ ਜ਼ਿੰਦਗੀ ਕਿੱਦਾਂ ਦੀ ਚੱਲਦੀ ਪਈ ਆ?
ਜ਼ਿੰਦਗੀ ਸਟਰਗਲ ਚੋਂ ਕਾਫੀ ਲੰਘ ਚੁੱਕੇ ਹਾਂ ਅਸੀਂ ਤੇ ਸਟਰਗਲ ਚੋਂ ਹਜੇ ਵੀ ਲੰਘ ਰਹੇ ਹਾਂ, ਬਟ ਫਿਰ ਵੀ ਮੈਂ ਆਪਣੇ ਹਾਲਾਤ ਕਦੇ ਵੀ ਮਤਲਬ ਇੱਦਾਂ ਟੈਨਸ਼ਨ ਜ਼ਿਆਦਾ ਨਹੀਂ ਲੈਂਦੀ, because ਟੈਨਸ਼ਨਾਂ ਹੁੰਦੀਆਂ ਹੀ ਬਹੁਤ ਨੇ, ਅੱਜ ਕੱਲ੍ਹ ਸਭ ਨੂੰ ਹੀ ਬਹੁਤ ਟੈਨਸ਼ਨਾਂ ਨੇ।
ਹੂੰ। ਹੂੰ। ਹੂੰ।
ਬਟ ਫਿਰ ਵੀ ਮੈਂ ਆਪਣਾ ਕੰਮ ਕਰਦੀ ਹਾਂ ਕਿ ਮੈਂ ਚਾਹੁੰਦੀ ਹਾਂ ਕਿ ਮੈਂ ਬੈਸਟ ਪੰਜਾਬੀ ਕਮੇਡੀਅਨ ਬਣਾ।
ਹੂੰ।
ਕੁੜੀਆਂ ਜ਼ਿਆਦਾਤਰ ਮਾਡਲਿੰਗ ਵੱਲ ਚਲੇ ਜਾਂਦੀਆਂ ਨੇ ਅਤੇ ਕਾਫੀ ਦਲਦਲ 'ਚ ਵੀ ਫਸ ਜਾਂਦੀਆਂ ਨੇ। ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਦਲਦਲ 'ਚ ਫਸਾਂ ਅਤੇ ਕਾਫੀ ਸਾਲ ਹੋ ਗਏ ਨੇ ਮੈਨੂੰ ਕਮੇਡੀ ਲੈਵਲ 'ਚ ਹੀ ਐਂਟਰਟੇਨਮੈਂਟ ਕਰਦੇ ਹੀ।
ਹੂੰ।
ਮੈਂ ਸਬਰ ਵਾਲੀ ਹਾਂ ਕਿ ਸਬਰ ਕਰਨਾ ਚਾਹੀਦਾ ਸਾਨੂੰ।
ਹੂੰ। ਅੱਛਾ, ਕੋਈ ਡਾਇਲੌਗ ਹੋ ਜਾਵੇ ਫਿਰ ਵੀਡੀਓ ਦੀ ਸ਼ੁਰੂਆਤ 'ਚ ਹੀ।
ਫਿੜੇ ਮੈਂ ਤੁਹਾਡੇ, ਜੇ ਤੁਹਾਨੂੰ ਕਹਿ ਹੀ ਦਿੱਤਾ ਵਾ ਕਮੈਂਟ ਕਰਨ ਨੂੰ, ਐਡੀਆਂ ਬਦਤਮੀਜ਼ੀਆਂ ਨਾ ਕਰਿਆ ਕਰੋ। ਆ ਇੱਟ ਦੇਖਦੀ, ਇੱਟ ਹੀ ਮਾਰੂੰਗੀ ਮੈਂ ਤੁਹਾਡੇ, ਬਦਤਮੀਜ਼ੀਆਂ ਜ਼ਿਆਦਾ ਕੀਤੀਆਂ ਮੇਰੇ ਨਾਲ ਤਾਂ।
ਅੱਛਾ, ਇੱਟਾਂ ਕਿੱਥੋਂ ਲਿਆਉਂਦੇ ਹੋ? ਬੜੀਆਂ ਇੱਟਾਂ ਮਾਰਦੇ ਤੁਸੀਂ।
ਉਹ ਫਿਰ ਭੱਠੇ ਵਾਲੇ ਰੱਖੇ ਹੋਏ ਆ ਨਾ ਸੀ, ਤਾਂ ਕਰਕੇ ਇੱਟਾਂ ਫਿਰ ਆ ਜਾਂਦੀਆਂ ਨੇ ਆਰਡਰ ਤੇ।
ਅੱਛਾ। ਠੀਕ ਹੈ। ਅੱਛਾ, ਜਿੱਥੇ ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ, ਤੁਹਾਡੀਆਂ ਵੀਡੀਓਜ਼ ਵੇਖ ਕੇ ਹੱਸਦੇ ਨੇ, ਤੇ ਕਈ ਲੋਕ ਇਹੋ ਜਿਹੇ ਵੀ ਨੇ ਜੋ ਨੈਗੇਟਿਵ ਕਮੈਂਟ ਕਰਕੇ ਤੁਹਾਨੂੰ ਡੀਮੋਟੀਵੇਟ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਲੈ ਕੇ ਕੀ ਕਹੋਗੇ?
ਹਾਂਜੀ, ਡੀਮੋਟੀਵੇਟ ਤਾਂ ਇੰਨਾ ਕਰਦੇ, ਜਦੋਂ ਅਸੀਂ ਡੀਐਮ ਚੈੱਕ ਕਰੀਦੇ ਆ ਨਾ, ਮਤਲਬ ਇੰਨੇ ਕੁ ਗਲਤ ਡੀਐਮ ਅਸੀਂ ਦੇਖਦੇ ਆ ਕਿ ਦੇਖੋ ਅਸੀਂ ਸਹੀ ਆ, ਫੇਰ ਵੀ ਸਾਨੂੰ ਲੋਕ ਗਲਤ ਡੀਐਮ ਵੀ ਕਰ ਦਿੰਦੇ ਨੇ, ਕਿਉਂਕਿ ਲੋਕਾਂ ਦਾ ਕੰਮ ਹੀ ਆ ਬੋਲਣਾ।
ਹੂੰ
ਬਟ ਆਪਾਂ ਕਹਿ ਸਕਦੇ ਆ, ਦੇਖੋ ਹੁਣ ਸਾਡੀਆਂ ਅੱਖਾਂ ਐ ਤਾਂ ਲੱਗੀਆਂ ਨਹੀਂ ਹੋਈਆਂ ਹਨਾ, ਅਸੀਂ ਆਪਣੇ ਆਪ ਨੂੰ ਨਹੀਂ ਦੇਖ ਸਕਦੇ, ਅਸੀਂ ਤਾਂ ਦੂਜਿਆਂ ਨੂੰ ਦੇਖ ਰਹੇ ਆ, ਅਸੀਂ ਦੂਜਿਆਂ 'ਚ ਕਮੀਆਂ ਕੱਢੀ ਜਾਂਦੇ ਆ।
ਹੂੰ
ਇਹੀ ਲੋਕਾਂ ਦਾ ਕੰਮ ਆ, ਪਰ ਮੈਂ ਆਪਣੇ ਆਪ ਨੂੰ ਹੀ ਦੇਖਦੀ ਆ, ਤਾਂ ਹੀ ਮੈਂ ਆਪਣੇ ਆਪ ਦੀ ਫੇਵਰੇਟ ਆ।
ਜੀ।
ਫਿਰ ਮੈਂ ਆਪਣੇ ਆਪ ਨੂੰ।
ਹੂੰ। ਅੱਛਾ, ਕੀ ਕੁਝ ਕਹਿੰਦੇ ਨੇ ਲੋਕ ਤੁਹਾਡੇ ਡੀਐਮ ਦੇ ਵਿੱਚ ਆ ਕੇ, ਕਮੈਂਟਸ 'ਚ?
ਲੋਕ ਗਲਤ ਹੀ ਡੀਐਮ ਕਰਦੇ ਆ, ਜ਼ਿਆਦਾਤਰ ਕੁੜੀਆਂ ਨੂੰ ਨੈੱਟ ਤੇ ਵੀ ਹਰਾਸ ਹੀ ਕੀਤਾ ਜਾਂਦਾ। ਮੈਨੂੰ ਲੱਗਦਾ ਕਿ ਮੈਂ ਬਿਆਨ ਹੀ ਨਹੀਂ ਕਰ ਸਕਦੀ ਕਿ ਲੋਕ ਕਿੰਨੇ ਕੁ ਗਲਤ ਕਮੈਂਟ ਕਰਦੇ ਨੇ ਆ। ਮਤਲਬ ਮੈਨੂੰ ਵੀ ਦੇਖ ਕੇ ਲੱਗਦਾ ਕਦੇ ਕਦੇ ਸਿਰ ਪਟਣ ਲੱਗ ਜਾਂਦਾ, ਬਟ ਫਿਰ ਵੀ ਮੈਂ ਸੋਚਦੀ ਹਾਂ ਕਿ ਮੈਂ ਆਪਣੇ ਰਾਸਤੇ ਤੋਂ ਬਹੁਤ ਮੁਸ਼ਕਿਲ ਇਹ ਨਾਮ ਬਣਾਇਆ ਵਾ।
ਹੂੰ
ਜਿਹੜੇ ਪਿਆਰ ਕਰਦੇ ਨੇ, ਮੈਂ ਉਹਨਾਂ ਲਈ ਅੱਗੇ ਵਧਣਾ ਚਾਹੁੰਦੀ ਹਾਂ ਕਿ ਪੰਜਾਬ ਦਾ ਨਾਮ ਰੋਸ਼ਨ ਕਰਾਂ, ਪੰਜਾਬੀ ਕਮੇਡੀਅਨ ਬਣਾ, ਕਿ ਬੈਸਟ ਕਮੇਡੀਅਨ ਬਣਾ, ਕਿਉਂਕਿ ਮੇਰਾ ਖੁਦ ਦਾ ਕੰਟੈਂਟ ਹੁੰਦਾ, ਖੁਦ ਡਾਇਰੈਕਟਰ, ਖੁਦ ਰਾਈਟਰ ਕਹਿੰਦੇ ਆ ਹਨਾ, ਖੁਦ ਐਕਟਰ, ਹਰ ਚੀਜ਼ ਮੇਰੀ ਆਪਣੀ ਸੋਚੀ ਹੁੰਦੀ ਆ ਕਿ ਮੈਂ ਖੁਦ ਹੀ ਆਪਣੇ ਕਰਦੀ ਆ ਕੰਟੈਂਟ, ਸੋਚਦੀ ਆ, ਫਿਰ ਉਸ ਵੀਡੀਓ ਨੂੰ ਬਣਾਉਂਦੀ ਆ।
ਜੀ। ਹੂੰ ਹੂੰ
ਪੰਚ ਦੇਣਾ ਹੁੰਦਾ, ਕਿੱਥੇ ਅਸੀਂ ਹਸਾਣਾ, ਕਿੱਥੇ ਹਾਸਾ ਪੈ ਸਕਦਾ। ਬੱਚੇ ਵੀ ਬੜੇ ਪਸੰਦ ਕਰਦੇ ਆ, ਬੱਚਿਆਂ ਦੇ ਬਹੁਤ ਮੈਸੇਜ ਆਉਂਦੇ ਆ ਕਿ ਬਦਤਮੀਜ਼ੀਆਂ ਵਾਲਾ ਡਾਇਲੋਗ ਸਾਨੂੰ ਵਧੀਆ ਲੱਗਦਾ ਤੁਹਾਡਾ।
ਹੂੰ ਜੀ। ਹੂੰ
ਮੈਂ ਸੋਚਦੀ ਜੇ ਇਹੀ ਤਮੀਜ਼ ਵਾਲੇ ਹੋਣ, ਜੇ ਇਹੀ ਤਮੀਜ਼ ਵਾਲੇ ਹੋਣ ਤੇ ਬਦਤਮੀਜ਼ੀਆਂ ਕਿਉਂ ਕਰਨ, ਇਹ ਦੱਸੋ, ਹੈ ਨਾ?
ਜੀ। ਹੂੰ ਹੂੰ ਬਿਲਕੁਲ। ਅੱਛਾ, ਕਹਿੰਦੇ ਨੇ ਕਿ ਰਵਾ ਤੇ ਹਰ ਕੋਈ ਸਕਦਾ ਪਰ ਹਸਾਉਣਾ ਕਿਸੇ ਕਿਸੇ ਨੂੰ ਆਉਂਦਾ, ਹਨਾ?
ਹਸਾਉਣ ਸਹੀ ਕਿਹਾ।
ਤੇ ਇਹ ਹੁਨਰ ਕਿਵੇਂ ਸਿੱਖਿਆ? ਮਤਲਬ ਕਿਵੇਂ ਤੁਹਾਡੇ ਮਨ 'ਚ ਖਿਆਲ ਆਉਂਦੇ ਨੇ ਕਿ ਇਹ ਡਾਇਲੋਗ ਬੋਲਣੇ ਚਾਹੀਦੇ ਜਾਂ ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ?
ਇਹ ਥੋੜਾ ਜਿਹਾ ਸੁਣਨਾ ਚਾਹੁੰਦੇ ਆ ਕਿ ਇਹ ਬਦਤਮੀਜ਼ੀਆਂ ਕਰਦੇ ਨੇ, ਸੁਣਨਾ ਚਾਹੁੰਦੇ ਨੇ। ਮੇਰੇ ਦਿਮਾਗ 'ਚ ਇਹੀ ਆਂਦਾ ਕਿ ਇਹ ਖੁਦ ਸੁਣਨਾ ਚਾਹੁੰਦੇ ਆ।
ਹੂੰ
ਹੁਣ ਕਈ ਜਾਣੇ ਸਾਨੂੰ ਡੀਐਮ ਕਰ ਦਿੰਦੇ ਆ ਵੀ ਤੁਸੀਂ ਗਾਲਾਂ ਕੱਢ ਦਿਓ ਮੈਨੂੰ, ਪਰ ਮੇਰਾ ਕਮੈਂਟ ਚੱਕ ਲਓ, ਮੈਡਮ ਤੁਸੀਂ ਗਾਲਾਂ ਕੱਢ ਦਿਓ।
ਹੂੰ
ਮੈਂ ਕਿਹਾ ਜੇ ਮੈਂ ਕਮੈਂਟ ਗਾਲਾਂ ਕੱਢ ਕੇ ਕਰਤਾ ਨਾ, ਤੁਸੀਂ ਇਹੀ ਮੇਰੇ ਤੇ ਕੇਸ ਪਾ ਦੇਣਾ ਵੀ ਸਾਨੂੰ ਗਾਲਾਂ ਕੱਢਦੀ ਸੀਗੀ। ਫਿਰ ਮੈਂ ਬੜਾ ਸੋਚ ਕੇ ਵਿਚਾਰ ਕੇ ਬੋਲਦੀ ਹਾਂ, ਫਿਰ ਵੀ ਕੰਟਰੋਲ ਕਰਦੀ ਹਾਂ ਵੀ ਮੈਂ ਗਾਲ ਨਾ ਨਿਕਲ ਜਾਵੇ, ਕੁਛ ਬੋਲਣਾ ਹੋ ਜੇ।
ਹੂੰ
ਗਾਲਾਂ ਤਾਂ ਬਹੁਤ ਆਉਂਦੀਆਂ ਨੇ, ਪਰ ਕੰਟਰੋਲ ਕਰੀਦਾ, ਕੋਈ ਗੱਲ ਨਹੀਂ। ਨੈੱਟ ਤੇ ਐਂਟਰਟੇਨਮੈਂਟ ਕਰਨਾ ਇਹੀ ਕੰਮ ਆ ਸਾਡਾ, ਐਂਟਰਟੇਨਮੈਂਟ ਕਰਨਾ।
ਜੀ। ਓਕੇ, ਜਿੱਥੇ ਲੋਕਾਂ ਨੂੰ ਹਸਾਉਂਦੇ ਹੋ, ਲੋਕਾਂ ਨੂੰ ਖੁਸ਼ ਕਰਦੇ ਹੋ, ਖੁਦ ਖੁਸ਼ ਹੋਣ ਦੀ ਕੋਸ਼ਿਸ਼ ਕਰਦੇ ਹੋ, ਤੇ ਆਪਣੇ ਜੀਵਨ ਦੇ ਸੰਘਰਸ਼ ਬਾਰੇ ਦੱਸੋ, ਕਿਵੇਂ ਲਾਈਫ ਦੇ ਵਿੱਚ ਮਤਲਬ ਕਿ ਅੱਗੇ ਵੱਧਦੇ ਹੋ, ਬਚਪਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਹੰਢਾ ਕੇ ਆਏ?
ਲਾਈਫ 'ਚ ਜੀ ਮੈਂ ਸ਼ੁਰੂ ਤੋਂ ਸਟਰਗਲ ਹੀ ਦੇਖਿਆ ਵਾ, ਨਾ ਮੈਂ ਕਹਿ ਲਓ ਬਚਪਨ ਜੀਆ, ਨਾ ਮੈਂ ਜਵਾਨੀ, ਹੁਣ ਆ ਕੇ ਅਸੀਂ ਬੁਢਾਪਾ ਜੀ ਰਹੇ ਹਾਂ।
ਹੂੰ
ਤਾਂ ਹੀ ਮੈਂ ਕਹਿੰਦੀ ਮੈਂ ਚਾਲੀ ਸਾਲ ਦੀ ਹਾਂ, ਮੈਂ ਹੁਣ ਪੂਰੀ ਮਤਲਬ ਆਪਣੇ ਆਪ ਦੀ ਲਾਈਫ ਦੇਖ ਰਹੀ ਹਾਂ ਕਿ ਮੈਂ ਬੈਸਟ ਕਮੇਡੀਅਨ ਬਣਾ, ਹੁਣ ਮੈਂ ਸਟੈਂਡ ਹੋਣਾ ਚਾਹੁੰਦੀ ਹਾਂ।
ਹੂੰ
ਇਹ ਮੁਕਾਮ ਆ ਗਿਆ ਕਿ ਇੰਨਾ ਕੁ ਸਟਰਗਲ ਦੇਖ ਰਿਹਾ।
ਹੂੰ
ਬਚਪਨ 'ਚ ਜਦੋਂ ਮੈਂ ਹੋਣ ਵਾਲੀ ਸੀ, ਉਦੋਂ ਪਿਤਾ ਜੀ ਨੇ ਕਹਿਤਾ ਸੀ ਕਿ ਥਰਡ ਬੱਚਾ ਇਹ ਨਹੀਂ ਰੱਖਣਾ, ਕਿ ਇਹਨੂੰ ਅਸੀਂ ਰੱਖਣਾ ਹੀ ਨਹੀਂ।
ਹੂੰ
ਮਦਰ ਜੀ ਨੂੰ ਤਰਸ ਆ ਗਿਆ। ਇਹਨਾਂ ਦੇ ਆਪਸੀ ਝਗੜੇ ਚੱਲਦੇ ਹੁੰਦੇ ਸੀਗੇ, ਬਟ ਫੇਰ ਵੀ ਚਲੋ ਮੰਮੀ ਨੇ ਜਨਮ ਦਿੱਤਾ ਸਾਨੂੰ ਹਨਾ, ਤੇ ਮੈਂ ਆਉਣਾ ਹੀ ਸੀਗਾ ਕਹਿ ਲਓ। ਤੇ ਬਟ ਮੈਂ ਨਾ ਥੋੜ੍ਹੀ ਜਿਹੀ ਬਿਮਾਰ ਰਹਿੰਦੀ ਹੁੰਦੀ ਸੀ, ਟੈਨਸ਼ਨ ਜਲਦੀ ਲੈ ਜਾਂਦੀ ਸੀਗੀ। ਲੇਟ ਲਗਾਇਆ ਇਹਨਾਂ ਨੇ ਸਕੂਲੇ ਮੈਨੂੰ, ਬਹੁਤ ਲੇਟ ਦਾਖਲਾ ਕੀਤਾ ਮੇਰਾ, ਤੇ ਕਹਿੰਦੇ ਸੀ ਵੀ ਇਹਨੂੰ ਪੜ੍ਹਾਉਣਾ ਨੀ ਗਾ।
ਹੂੰ ਅੱਛਾ, ਇਹ ਕਿਉਂ ਪੜ੍ਹਾਉਣਾ ਕਿਉਂ ਨਹੀਂ ਸੀ?
ਬਸ ਥਰਡ ਬੱਚੇ ਵਾਰੀ ਕਹਿ ਦਿੰਦੇ ਸੀ ਕਿ ਇਹਨੂੰ ਪੜ੍ਹਾਉਣਾ ਨਹੀਂ। ਇੱਕ ਮੈਂ ਥੋੜ੍ਹੀ ਉਹ ਬਿਮਾਰ ਹੋ ਜਾਂਦੀ ਸੀ ਜਲਦੀ, ਤੇ ਤਾਂ ਕਰਕੇ ਇਹ ਕਹਿੰਦੇ ਸੀ ਕਿ ਇਹਨੂੰ ਆਪਾਂ ਪੜ੍ਹਾਉਣਾ ਨਹੀਂ, ਦੋ ਬੱਚੇ ਵਧੀਆ ਪੜ੍ਹ ਜਾਣ ਬਹੁਤ ਆ।
ਹੂੰ
ਬਟ ਮੇਰੀ ਮਦਰ ਨੇ ਇਹਦੇ 'ਚ ਵੀ ਜਿੱਦ ਕੀਤੀ ਕਿ ਮੈਂ ਪੜ੍ਹਾਉਣਾ ਹੀ ਪੜ੍ਹਾਉਣਾ। ਐਡਮਿਸ਼ਨ ਦੇ ਕੇ ਆ ਗਏ ਸੀ। ਮੈਂ ਕਾਫੀ ਵੱਡੀ ਸੀਗੀ, ਦਸ ਅੱਠ ਨੌ ਸਾਲ ਦੀ ਸੀ ਜਦੋਂ ਮੈਂ ਨਰਸਰੀ ਐਲ ਕੇ ਜੀ ਚ ਲੱਗੀ।
ਹੂੰ। ਅੱਛਾ।
ਬੱਚੇ ਮੈਨੂੰ ਦੀਦੀ ਦੀਦੀ ਕਿਹਾ ਕਰਨ, ਮੈਨੂੰ ਬੜੀ ਸ਼ਰਮ ਮਹਿਸੂਸ ਹੋਵੇ।
ਹੂੰ।
ਤੇ ਫਿਰ ਵੀ ਮਤਲਬ ਫਾਦਰ ਸਾਹਿਬ ਪਹਿਲਾਂ ਤਾਂ ਅਗੇਂਸਟ ਸੀਗੇ ਕਿ ਇਹ ਕੁੜੀ ਮੇਰੇ ਲਈ ਨੈਸ਼ੀ ਆ, ਇਹ ਆ, ਉਹ ਆ। ਜਦੋਂ ਦੇਖਿਆ ਕਿ ਇਹ ਬੱਚਾ ਸਾਰਿਆਂ ਚੋਂ ਲਾਇਕ ਆ, ਫਸਟ ਆਉਣ ਲੱਗ ਗਈ, ਤੇ ਉਹਨਾਂ ਨੇ ਦੇਖ ਲਿਆ ਵੀ ਇਹ ਸ਼ਾਰਪ ਮਾਈਂਡ ਆ।
ਹੂੰ। ਹੂੰ।
ਤੇ ਫਿਰ ਉਹ ਥੋੜਾ ਮੇਰੇ ਨਾਲ ਪਿਆਰ ਕਰਨ ਲੱਗ ਗਏ, ਕਿਉਂਕਿ ਸਭ ਤੋਂ ਛੋਟੀ ਹੋਣ ਕਾਰਨ ਫਿਰ ਮੈਨੂੰ ਪਿਆਰ ਮਿਲਣ ਲੱਗ ਗਿਆ ਸੀਗਾ।
ਜੀ।
ਫਿਰ ਮੈਨੂੰ ਫਿਫਥ ਕਲਾਸ ਵਿੱਚ ਆਈ, ਕਾਫੀ ਡਿਫਿਕਲਟੀਜ਼ ਹੋਈਆਂ ਕਿ ਮੈਨੂੰ ਕਹਿਣ ਲੱਗ ਗਏ ਕਿ ਤੂੰ ਬਹੁਤ ਵੱਡੀ ਆ, ਤੂੰ ਬਹੁਤ ਵੱਡੀ ਆ, ਦੀਦੀ ਆ, ਇਹ ਤਾਂ ਬਹੁਤ ਵੱਡੀ ਆ। ਛੋਟੇ ਛੋਟੇ ਬੱਚੇ ਮੇਰਾ ਮਜ਼ਾਕ ਉਡਾਉਂਦੇ ਹੁੰਦੇ ਸੀ, ਸ਼ੁਰੂ ਤੋਂ ਹੀ ਮਜ਼ਾਕ ਸਿਆ ਵਾ ਮੈਂ।
ਹੂੰ।
ਤੇ ਫਿਰ ਮੈਂ ਇੱਕ ਵਾਰ ਟੀਚਰਸ ਨੇ ਕਿਹਾ ਕਿ ਇਹ ਬੱਚਾ ਇੰਟੈਲੀਜੈਂਟ ਆ, ਕਿ ਇਹਨੂੰ ਸਿੱਧਾ ਏਟਥ 'ਚ ਐਡਮਿਸ਼ਨ ਕਰਾ ਦਿਓ।
ਹੂੰ। ਹੂੰ।
ਏਟਥ 'ਚ ਐਡਮਿਸ਼ਨ ਕਰਵਾਉਣ ਤੋਂ ਬਾਅਦ ਫਿਰ ਮੈਂ ਏਟਥ ਦੀ ਮੈਥ 'ਚ ਤਾਂ ਮੈਂ ਬਹੁਤ ਵੀਕ ਸੀ, ਡਰਾਇੰਗ 'ਚ ਜ਼ਿਆਦਾ ਮੇਰਾ ਧਿਆਨ ਸੀਗਾ।
ਹੂੰ।
ਤੇ ਫਿਰ ਮਤਲਬ ਫਿਰ ਵੀ ਮੈਂ ਚਲੋ ਪਾਸ ਹੋ ਗਈ। ਫਿਰ ਸਾਰੇ ਬੱਚੇ ਹੈਰਾਨ ਹੋ ਗਏ ਕਿਉਂਕਿ ਮੈਂ ਰਲ ਚੁੱਕੀ ਸੀ ਸਾਰਿਆਂ ਦੀ ਏਜ ਦੇ ਅਕੋਰਡਿੰਗ ਉਧਰ।
ਅੱਛਾ। ਹੂੰ।
ਫਿਰ ਮੈਂ ਇੱਦਾਂ ਹੀ ਏਟਥ ਤੋਂ ਕਰਨ ਤੋਂ ਬਾਅਦ ਪਲੱਸ ਟੂ ਕੀਤੀ, ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ ਕਾਲਜ ਟਾਈਮ।
ਹੂੰ। ਜੀ।
ਕਾਲਜ ਟਾਈਮ ਫਿਰ ਫਸਟ ਈਅਰ 'ਚ ਤੇ ਉਹ ਫਾਈਨਲ ਈਅਰ 'ਚ ਮੇਰੀ ਮੈਰਿਜ ਹੋਈ ਆ, ਲਵ ਕਮ ਅਰੇਂਜ ਜ਼ਿਆਦਾ।
ਅੱਛਾ, ਫਾਈਨਲ ਓਕੇ।
ਹਾਂਜੀ।
ਤੇ ਵਿਆਹ ਤੋਂ ਬਾਅਦ ਫਿਰ ਕਿੱਦਾਂ ਦੀ ਜ਼ਿੰਦਗੀ ਰਹੀ?
ਵਿਆਹ ਤੋਂ ਬਾਅਦ ਤਾਂ ਜਿਹੜਾ ਮੈਂ ਘਰੇ ਸੁੱਖ ਦੇਖਿਆ ਸੀਗਾ, ਉਹ ਬਿਲਕੁਲ ਹੀ ਤਬਾਹ ਹੋ ਗਿਆ।
ਹੂੰ। ਉਹਦਾ ਕੀ ਕਾਰਨ?
ਬਸ ਮਤਲਬ ਉਹ ਨਾ ਮੈਨੂੰ ਖੁਦ ਨੂੰ ਨਹੀਂ ਸਮਝ ਲੱਗਿਆ ਵੀ ਪਹਿਲਾਂ ਕੁਝ ਹੋਰ ਫੇਸ ਸੀ ਉਹਨਾਂ ਦਾ, ਐਂਡ ਤੇ ਇੱਕਦਮ ਕੁਝ ਹੋਰ ਹੋ ਜਾਣਾ ਨਾ।
ਹੂੰ। ਹੂੰ।
ਮਤਲਬ ਘਰੋਂ ਹੀ ਮਤਲਬ ਇਦਾਂ ਮੈਨੂੰ ਲੱਗਦਾ ਸੀ ਬਹੁਤ ਜ਼ਿਆਦਾ ਟੌਰਚਰ ਕਰਦੇ ਹੁੰਦੇ ਸੀਗੇ ਮੈਨੂੰ।
ਹੂੰ।
ਤੇ ਕੁਛ ਉਹਨਾਂ ਨੂੰ ਇਹ ਡਾਊਟ ਸੀ ਵੀ ਇਹ ਮੰਗਲੀਕ ਆ, ਇਹ ਗੱਲਾਂ ਉਹਨਾਂ ਨੇ ਪਹਿਲਾਂ ਸਾਨੂੰ ਦੱਸੀਆਂ ਨਹੀਂ ਆ।
ਹੂੰ।
ਬਾਅਦ ਚ ਉਹ ਮੈਨੂੰ ਇਦਾਂ ਕਰਨ ਲੱਗ ਗਏ ਵੀ ਇਹ ਤਾਂ ਮੰਗਲੀਕ ਆ। ਟੌਰਚਰ ਬਹੁਤ ਕੀਤਾ ਉਹਨਾਂ ਨੇ, ਮੈਨੂੰ ਰੈਂਟ ਤੇ ਹੀ ਕੱਢਤਾ।
ਹੂੰ।
ਤੇ ਜਿਹੜੇ ਹਸਬੈਂਡ ਸੀ ਉਹਨਾਂ ਨੇ ਉਹ ਮਤਲਬ ਬੇੜਾ ਹੀ ਗਰਕ ਕਰਤਾ ਮੇਰੀ ਜ਼ਿੰਦਗੀ ਦਾ, ਕਹਿ ਲਓ ਵੀ ਕਿਰਾਇਆਂ ਤੇ ਰੋਲਤਾ ਮੈਨੂੰ। ਘਰੇ ਸਾਡੇ ਕੁਛ ਵੀ ਨਹੀਂ ਹੁੰਦਾ ਸੀਗਾ। ਮੇਰੀ ਮਾਤਾ ਜੀ ਨੇ ਆਣਾ, ਮਤਲਬ ਫਸਟ ਬੇਬੀ ਹੋਣ ਵਾਲਾ ਹੋ ਗਿਆ ਹਨਾ, ਇਹਨਾਂ ਨੇ ਆਣਾ ਮੈਨੂੰ ਦੇਖਣ ਕਿਰਾਏ ਤੇ ਵੀ ਕਿ ਪੂਜਾ ਤੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਇਹ ਦਵਾ ਦੀਏ।
ਹੂੰ।
ਮਤਲਬ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਉਹ ਪੰਜ ਸੱਤ ਸਾਲ ਕੀ ਕੀ ਸਟਰਗਲ ਦੇਖਿਆ, ਕੁੱਟਮਾਰ ਸਹੀ, ਹਰ ਚੀਜ਼।
ਹੌਸਲਾ ਰੱਖੋ।
ਮਤਲਬ ਮੈਂ ਦੁੱਖ ਹੀ ਦੁੱਖ ਦੇਖਿਆ ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਹੁਤ ਸਿਆ ਵਾ ਮੈਂ। ਇੰਨੀ ਕੁ ਸਹਿਣਸ਼ੀਲ ਹੋ ਗਈ ਐਂਡ ਤੇ ਕਿ ਮੈਨੂੰ ਫਰਕ ਨਹੀਂ ਪਿਆ। ਜਦੋਂ ਲਾਸਟ ਵਾਰ ਵੀ ਕੁੱਟਮਾਰ ਹੋਈ ਆ, ਦੋ ਤਿੰਨ ਵਾਰ ਠਾਣੋ ਠਾਣੀ ਵੀ ਹੋਏ ਆ ਕਿਤੇ, ਕੋਈ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਕੁੜੀਆਂ ਦੀ ਸੁਣਵਾਈ ਹੈ ਹੀ ਆ ਨਾ।
ਹੂੰ। ਹੂੰ।
ਸਾਨੂੰ ਖੁਦ ਨੂੰ ਹੀ ਸਟੈਂਡ ਲੈਣਾ ਪੈਣਾ, ਖੁਦ ਹੀ ਸੁਣਵਾਈ ਕਰਨੀ ਪੈਣੀ ਆ ਆਪਣੇ ਲਈ।
ਹੂੰ।
ਤੇ ਆਪਣੇ ਬੱਚੇ ਲਈ, ਕਿਉਂਕਿ ਮੈਂ ਮੈਂ ਇਹ ਸੋਚਦੀ ਸੀ ਕਿ ਯਾਰ ਜੇ ਮੈਂ ਕੁੱਟਮਾਰ ਸਹੀ ਜਾਊਂਗੀ ਸਹੀ ਜਾਊਂਗੀ, ਮੈਂ ਡਿਪਰੈਸ਼ਨ 'ਚ ਪੈਂਦੀ ਜਾ ਰਹੀ ਸੀ। ਕੁਛ ਐਸਾ ਟਾਈਮ ਆ ਗਿਆ ਸੀ ਕਿ ਮੈਨੂੰ ਜਿਹੜਾ ਮੇਰਾ ਘਰ ਵਾਲਾ ਸੀ ਬਾਹਰ ਵੀ ਨਹੀਂ ਜਾਣ ਦਿੰਦਾ ਸੀ, ਕੁੜੀਆਂ ਨਾਲ ਵਰਤਨ ਨਹੀਂ ਸੀ ਦਿੰਦਾ, ਹਨਾ, ਕਿ ਸ਼ੱਕ ਸ਼ੱਕ ਵੀ ਬਹੁਤ ਜ਼ਿਆਦਾ ਸੀਗਾ ਉਹਦੇ 'ਚ, ਉਹਨੇ ਮੈਨੂੰ ਬਾਹਰ ਨਾ ਜਾਣ ਦੇਣਾ।
ਹੂੰ।
ਫਿਰ ਮੈਂ ਇੱਦਾਂ ਦਾ ਟਾਈਮ ਆਇਆ ਕਿ ਮੈਂ ਇੱਕ ਕਿਸੇ ਪੜੋਸੀ ਨੂੰ ਮੈਂ ਕਿਹਾ, ਮੈਂ ਕਿਹਾ ਦੀਦੀ ਮੇਰੇ ਕੋਲ ਪੈਸੇ ਨੂੰ ਹੁੰਦੇ, ਮੈਂ ਕਿਸੇ ਦੇ ਘਰ ਦਾ ਝਾੜੂ ਪੋਚਾ ਕਰ ਲੂੰਗੀ, ਕੋਈ ਘਰ ਘੁਰ ਲੱਭ ਦੋ ਮੈਨੂੰ, ਮੈਂ ਝਾੜੂ ਪੋਚਾ ਕਰ ਲੂੰ, ਮੈਂ ਘੰਟੇ 'ਚ ਵਿਹਲੀ ਹੋ ਜਾਇਆ ਕਰੂੰ, ਘਰ ਵਾਲੇ ਤੋਂ ਚੋਰੀ ਮੈਂ ਕੰਮ ਕਰ ਲਿਆ ਕਰੂੰਗੀ, ਚੱਲ ਮੈਂ ਆਪਣੇ ਬੱਚੇ ਲਈ ਕੁਛ ਰੱਖੂੰਗੀ।
ਹੂੰ। ਹੂੰ।
ਮੈਨੂੰ ਵੀ ਹੁੰਦਾ ਸੀ ਵੀ ਮੈਂ ਦਵਾਈ ਲਈ ਵੀ ਪੇਰੈਂਟਸ ਤੋਂ ਮੰਗਦੀ ਹਾਂ ਪੈਸੇ, ਜਾਂ ਮੇਰੀ ਸਿਸਟਰ ਜਾਂ ਬ੍ਰਦਰ ਕਰਦੇ ਸੀ।
ਜੀ।
ਬਹੁਤ ਮੈਨੂੰ ਫੀਲ ਹੋਣ ਲੱਗ ਗਿਆ ਸੀਗਾ। ਮਤਲਬ ਫਿਰ ਮੈਂ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਿ ਤੂੰ ਯਾਰ ਅੱਗੇ ਜਿੱਦਾਂ ਲੇਡੀਜ਼ ਬੋਲਦੀਆਂ, ਯਾਰ ਸੋਹਣੀ ਸੁਨੱਖੀ ਹੈਗੀ, ਤੈਨੂੰ ਕੋਈ ਛੱਡੂਗਾ? ਤੈਨੂੰ ਨਹੀਂ ਪਤਾ ਮਾਹੌਲ ਕਿਵੇਂ ਦਾ ਵਾ, ਰੋਟੀ ਹੋਈ ਆ ਖਾਈ ਚੱਲ ਯਾਰ, ਚਾਹੇ ਮਾੜੀ ਮਿਲਦੀ, ਤੇਰੇ ਘਰ ਦੇ ਕਰੀ ਤਾਂ ਜਾਂਦੇ ਆ।
ਹੂੰ।
ਮਤਲਬ ਕਈ ਵਾਰ ਮੈਂ ਇੱਦਾਂ ਕਹਿਣਾ ਮੈਂ ਕਿਸੇ ਦੇ ਘਰੇ ਝਾੜੂ ਲਾ ਦੂੰਗੀ, ਪੋਚਾ ਲਾ ਦੂੰਗੀ। ਫਿਰ ਮੈਂ ਨੈੱਟ 'ਤੇ ਆਉਣਾ ਸ਼ੁਰੂ ਕੀਤਾ, ਨੈੱਟ 'ਤੇ ਰੈਗੂਲਰ ਆਉਣਾ ਸ਼ੁਰੂ ਕੀਤਾ ਤਾਂ ਕਿ ਮੇਰਾ ਜਿਹੜਾ ਦਿਮਾਗੀ ਸੰਤੁਲਨ ਆ ਉਹ ਨਾ ਵਿਗੜੇ।
ਹੂੰ। ਹੂੰ।
ਜਸਟ ਮੈਨੂੰ ਕੁਛ ਨਹੀਂ ਸੀਗਾ, ਮੈਂ ਇੱਕ ਜਸਟ ਆਉਂਦੀ ਸੀਗੀ ਕਿਉਂਕਿ ਮੈਨੂੰ ਐਕਟਿੰਗ ਦਾ ਸ਼ੁਰੂ ਤੋਂ ਚਾਅ ਰਿਹਾ।
ਹੂੰ।
ਬਚਪਨ 'ਚ ਬਿਮਾਰ ਹੋਣ ਕਾਰਨ ਜ਼ਿਆਦਾ ਨਹੀਂ ਇੰਟਰਸਟ ਲਿਆ ਮੈਂ, ਕਿਸੇ ਐਕਟੀਵਿਟੀ ਕੋਈ ਨਹੀਂ ਕੀਤੀ ਸਿਵਾਏ ਡਰਾਇੰਗ ਤੋਂ। ਡਰਾਇੰਗ 'ਚ ਬੜੀ ਰਹਿੰਦੀ ਸੀਗੀ ਮੈਂ, ਬਾਕੀ ਸਬਜੈਕਟਾਂ 'ਚ ਵੀ ਮੈਂ ਉਹ ਇੰਨੀ ਨਹੀਂ ਸੀਗੀ।
ਹੂੰ।
ਅਤੇ ਫਿਰ ਮਤਲਬ ਕਿੱਥੇ ਸੀ ਆਪਾਂ?
ਐਕਟਿੰਗ ਕਰਨ ਦਾ।
ਹਾਂ, ਐਕਟਿੰਗ 'ਚ ਬਹੁਤ ਮੇਰਾ ਇੰਟਰਸਟ ਸੀ ਐਕਟਿੰਗ 'ਚ, ਡਾਂਸ 'ਚ। ਜਦੋਂ ਮੈਂ ਕਾਲਜ ਟਾਈਮ ਵੀ ਇੱਕ ਅੱਧੀ ਵਾਰ ਟਰਾਈ ਕੀਤਾ, ਉਹ ਕਹਿੰਦੇ ਤੇ ਤਾਂ ਰਿਦਮ ਹੀ ਨਹੀਂ ਹੈਗਾ।
ਹੂੰ।
ਉਹਨਾਂ ਨੇ ਮੈਨੂੰ ਟੀਚਰਸ ਨੇ ਬਾਹਰ ਕੱਢਤਾ, ਬਸ ਉਹ ਹੀ ਕਰਤਾ, ਇਹਨਾਂ ਨੇ ਮੈਨੂੰ ਬਾਹਰ ਕੱਢਤਾ।
ਰਿਜੈਕਸ਼ਨ।
ਮਤਲਬ ਮੈਨੂੰ ਬੜਾ ਫੀਲ ਜਿਹਾ ਹੋਇਆ। ਫਿਰ ਟਿਕਟੋਕ ਆਇਆ ਵਿੱਚ ਵਿੱਚ, ਮੈਂ ਟਰਾਈ ਕਰਦੀ ਰਹਿੰਦੀ, ਮੈਂ ਰੈਗੂਲਰ ਅਪਡੇਟ ਨਹੀਂ ਰਹਿੰਦੀ ਸੀ ਘਰ ਦਾ ਮਾਹੌਲ ਖਰਾਬ ਹੋਣ ਕਾਰਨ, ਕਦੀ ਕਦੀ ਚਲੇ ਜਾਂਦੀ ਸੀ।
ਹੂੰ।
ਮੈਂ ਕਹਿੰਦੀ ਸੀ ਮੈਂ ਤਾਂ ਅੰਦਰ ਹੀ ਬੰਦ ਆ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਇੱਥੇ ਕੋਈ ਰਹਿੰਦਾ।
ਹੂੰ।
ਦੋ ਸਾਲ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਇੱਕ ਲੇਡੀਜ਼ ਰਹਿ ਰਹੀ ਆ, ਬੱਚੇ ਨਾਲ ਰਹਿ ਰਹੀ ਆ।
ਹੂੰ। ਤੁਹਾਡੇ ਹਸਬੈਂਡ ਨਹੀਂ ਨਾਲ ਰਹਿੰਦੇ ਸੀ?
ਸਿਰਫ ਉਹ ਨਾਲ ਰਹਿੰਦੇ ਸੀਗੇ, ਸਿਰਫ ਰਾਤ ਨੂੰ ਆਉਂਦੇ ਸੀ, ਕਦੀ ਕਦੀ ਬਾਰਾਂ ਬਾਰਾਂ ਵਜੇ ਆਉਂਦੇ ਸੀ, ਕੁੱਟਮਾਰੀ ਕਰਦੇ ਸੀ ਸ਼ੱਕ ਦੇ ਆਧਾਰ ਤੇ।
ਹੂੰ।
ਰਹਿੰਦੇ ਉਹ ਵੀ ਆਪਣੇ ਘਰੇ ਹੀ ਸੀ, ਮੰਮੀ ਡੈਡੀ ਕੋਲ, ਉਹਨਾਂ ਦਾ ਆਪਣਾ ਘਰ ਸੀਗਾ। ਉਹਨਾਂ ਨੇ ਬਸ ਮੈਨੂੰ ਜਿੱਦਾਂ ਬਾਹਰਲੀ ਰੱਖਿਆ ਹੁੰਦਾ, ਇੱਦਾਂ ਦਾ ਬਿਹੇਵ ਕਰਦੇ ਸੀਗੇ ਮੇਰੇ ਨਾਲ ਕਿ ਮੈਨੂੰ ਕੋਈ ਹੱਕ ਹੀ ਨਹੀਂ ਦਿੱਤਾ।
ਹੂੰ। ਅੱਛਾ, ਸੋਚਿਆ ਸੀ ਕਿ ਇੰਨੇ ਚਾਵਾਂ ਨਾਲ ਵਿਆਹ ਕੇ ਗਏ ਆ, ਉਸ ਘਰ ਦੇ ਵਿੱਚ ਤੁਹਾਡੇ ਨਾਲ ਇੱਦਾਂ ਦਾ ਵਿਵਹਾਰ ਹੋਊਗਾ ਤੇ ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਤੁਹਾਨੂੰ ਮਤਲਬ ਰੈਂਟ 'ਤੇ ਕੱਢ ਦਿੱਤਾ ਜਾਊਗਾ?
ਇਹ ਗੱਲਾਂ ਕਿਸੇ ਨੇ ਕਦੀ ਸੋਚੀਆਂ ਹੀ ਨਹੀਂ ਹੁੰਦੀਆਂ। ਕੁੜੀਆਂ ਨੂੰ ਤਾਂ ਚਾਅ ਹੀ ਇੰਨਾ ਹੁੰਦਾ ਵਿਆਹ ਦਾ, ਅਸੀਂ ਚੂੜਾ ਪਾਈਏ, ਅਸੀਂ ਤਿਆਰ ਹੋਈਏ। ਸਾਰੇ ਚਾਅ ਖਤਮ ਕਰਤੇ ਸੀ ਮੈਂ। ਫਿਰ ਮੈਂ ਨੈਟ
ਕਿ ਕਿੰਨੇ ਮਹੀਨਾ ਬਾਅਦ ਮਤਲਬ ਇਹ ਬਿਹੇਵ ਸ਼ੁਰੂ ਹੋ ਗਿਆ ਸੀ?
ਉਹਨਾਂ ਦਾ ਪੰਦਰਾਂ ਦਿਨਾਂ ਬਾਅਦ ਹੀ ਬਿਹੇਵ ਅਲੱਗ ਹੋ ਗਿਆ ਸੀ। ਮੈਨੂੰ ਖੁਦ ਨੂੰ ਯਕੀਨ ਨਹੀਂ ਸੀ ਹੁੰਦਾ ਕਿ ਹੋ ਕੀ ਰਿਹਾ ਮੇਰੀ ਲਾਈਫ 'ਚ, ਹੋ ਕੀ ਰਿਹਾ।
ਹੂੰ।
ਮੈਨੂੰ ਖੁਦ ਨੂੰ ਨਹੀਂ ਯਕੀਨ ਹੋ ਰਿਹਾ ਸੀ ਵੀ ਮੇਰੀ ਲਾਈਫ ਨਾਲ ਹੋ ਕੀ ਗਿਆ। ਮੈਂ ਇਹੀ ਕਹਿੰਦੀ ਕਹਿੰਦੀ ਨੇ ਕਈ ਸਾਲ ਕੱਢ ਤੇ ਕਿ ਸ਼ਾਇਦ ਸੁਧਾਰ ਆ ਜੂ, ਪਰ ਆਪਾਂ ਕਿਸੇ ਨੂੰ ਸੁਧਾਰ ਨਹੀਂ ਸਕਦੇ, ਅਸੀਂ ਨਹੀਂ ਸੁਧਾਰ ਸਕਦੇ ਜੇ ਕਿਸੇ ਦਾ ਸੁਭਾਅ ਗਲਤ ਆ ਜਾਂ ਕੋਈ ਨਸ਼ਾ ਕਰ ਰਿਹਾ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਨਸ਼ਾ ਕਰਦਾ,
ਅੱਛਾ, ਨਸ਼ਾ ਵੀ ਕਰਦੇ ਸੀ ਉਹ?
ਉਹ ਚਿੱਟਾ ਲਾਉਂਦੇ ਸੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਲੋਕਡਾਊਨ ਹੋਇਆ ਸੀਗਾ।
ਹੂੰ।
ਕਿਉਂਕਿ ਉਹਨਾਂ ਉਹਨੇ ਪਤਾ ਕੀ ਕੀਤਾ ਲੋਕਡਾਊਨ 'ਚ, ਸਾਡੇ ਕੋਲ ਵੈਸੇ ਵੀ ਕੁਛ ਨਹੀਂ ਹੁੰਦਾ ਸੀ ਖਾਣ ਪੀਣ ਨੂੰ ਇੰਨਾ, ਉਹਨੇ ਲੱਤਾਂ ਲੁੱਤਾਂ ਮਾਰਨੀਆਂ ਸ਼ੁਰੂ ਕਰਤੀਆਂ, ਕੰਧਾਂ 'ਚ ਸਿਰ ਮਾਰਨੇ ਸ਼ੁਰੂ ਕਰਤੇ ਵੀ ਮੈਨੂੰ ਤਾਂ ਉਹਨੇ ਖੁਦ ਮੰਨਿਆ ਮੂੰਹੋਂ, ਤੇ ਮੇਰੇ ਪੈਰੋਂ ਥੱਲੇ ਜ਼ਮੀਨ ਹੀ ਹਿੱਲ ਗਈ ਵੀ ਇਹ ਨਸ਼ੇ ਵਾਲਾ ਬੰਦਾ।
ਹੂੰ ਹੂੰ
ਉਹ ਕਹਿੰਦਾ ਮੈਂ ਚਿੱਟਾ ਲਾਨਾ ਵਾ, ਏਦਾਂ ਜੇ ਕਰਕੇ ਕੁਛ ਏਦਾਂ ਕਹਿ ਰਿਹਾ ਸੀਗਾ।
ਹੂੰ
ਮੈਂ ਕਿਹਾ ਵੀ ਮੇਰੀ ਲਾਈਫ ਸਪੋਇਲ ਹੋ ਗਈ, ਮੇਰੀ ਲਾਈਫ ਸਪੋਇਲ, ਕਿਉਂਕਿ ਉਹ ਜਦੋਂ ਮੈਨੂੰ ਕੁੱਟਦਾ ਸੀ ਉਹਨੂੰ ਖੁਦ ਨੂੰ ਮਤਲਬ ਉਹਦੀਆਂ ਅੱਖਾਂ ਲਾਲ ਹੋ ਜਾਣੀਆਂ, ਫੇਸ।
ਹੂੰ
ਕੁੱਟ ਮਾਰਨੀ ਕੁੜੀ ਸਹਿ ਸਕਦੀ ਨਾ, ਹਰ ਚੀਜ਼ ਸਹਿ ਲੈਂਦੀ ਆ, ਉਹਦੇ ਫੇਰ ਵੀ ਕਾਫੀ ਸੀ, ਮੈਂ ਸਹਿ ਲੈਂਦੀ ਸੀਗੀ।
ਹੂੰ
ਮੈਂ ਕਦੀ ਇਦਾਂ ਨਹੀਂ ਕਿਹਾ ਸੀ ਮੈਂ ਕਿਸੇ ਨੂੰ ਜਾ ਕੇ ਕਵਾਂ ਵੀ ਹਾਂ ਤੁਸੀਂ ਗਲਤ ਹੋ, ਕਿਉਂਕਿ ਆਪਣਾ ਹੀ ਸਿੱਕਾ ਖੋਟਾ ਸੀ ਸਾਡਾ, ਅਸੀਂ ਕਿਸੇ ਨੂੰ ਕੀ ਕਹਿਣਾ ਹਨਾ।
ਹੂੰ।
ਮੈਨੂੰ ਇਹ ਸੀ ਵੀ ਸ਼ਾਇਦ ਸੁਧਾਰ ਲੇਗਾ, ਮੇਰਾ ਪਿਆਰ ਸੁਧਾਰ ਲੂਗਾ, ਪਰ ਐਂਡ ਤੇ ਆ ਕੇ ਉਹ ਪਿਆਰ ਖਤਮ ਹੋ ਗਿਆ ਮੇਰਾ, ਕਿਉਂਕਿ ਜਦੋਂ ਮੈਂ ਦੇਖ ਲਿਆ ਕਿ ਮੇਰਾ ਬੱਚਾ ਵੀ ਰੋਲਦਾ ਪਿਆ, ਉਹਨੂੰ ਸਟੱਡੀ ਨਹੀਂ ਸੀ ਲਾ ਰਹੇ।
ਕਿੰਨੇ ਟਾਈਮ ਬਾਅਦ ਇਹ ਪਿਆਰ ਦਾ ਜਿਹੜਾ ਭੂਤ ਅੱਖਾਂ ਤੋਂ ਉਤਰਿਆ?
ਭੂਤ ਤਾਂ ਦੇਖੋ ਜੀ ਬੜੀ ਛੇਤੀ ਖਤਮ ਹੋ ਜਾਂਦਾ ਵਾ, ਜਦੋਂ ਰੋਟੀ ਨਾ ਮਿਲੇ ਨਾ ਢਿੱਡ ਨੂੰ, ਢਿੱਡ ਲੱਗਿਆ ਹੁੰਦਾ, ਇਹ ਜੇ ਛੋਟਾ ਜਿਹਾ ਢਿੱਡ ਆ ਇਹੀ ਕਰਾ ਰਿਹਾ ਸਭ ਕੁਛ ਨਾ ਹਨਾ।
ਹੂੰ ਹੂੰ
ਇਹ ਹੋਵੇ ਨਾ ਆਪਾਂ ਕੰਮ ਕਰਨ ਲਈ ਮਜਬੂਰ ਹੋਈਏ, ਨਾ ਆਪਾਂ ਕੋਈ ਐਕਟੀਵਿਟੀ ਕਰੀਏ, ਨਾ ਜੋਬ ਕਰੀਏ, ਇਹੀ ਆ ਜੋ ਕਰਾ ਰਿਹਾ ਪੇਟ। ਪਿਆਰ ਪੂਰ ਸਾਰਾ ਖਤਮ ਹੋ ਜਾਂਦਾ, ਸਾਰਾ ਬਾਹਰ ਡਿੱਗ ਜਾਂਦਾ ਫਿਰ।
ਹੂੰ
ਜਦੋਂ ਰਿਸਪੈਕਟ ਨਹੀਂ ਨਾ ਮਿਲਦੀ ਫਿਰ ਪਿਆਰ ਪਿਊਰ ਖਤਮ ਆ।
ਹੂੰ
ਬਸ ਮੈਂ ਤਾਂ ਇਹੀ ਦੇਖ ਲਿਆ। ਫਿਰ ਮੈਂ ਬਟ ਇਹ ਆਪਣਾ ਜਾਰੀ ਰੱਖਿਆ ਕਿ ਮੈਂ ਮੈਂ ਨਾ ਮਤਲਬ ਬੜੀ ਸਹਿਣਸ਼ੀਲ ਹੋਣ ਕਾਰਨ ਸ਼ੁਰੂ ਤੋਂ ਸਹਿਣਸ਼ੀਲ ਰਹੀ ਹਾਂ। ਮੈਂ ਹਰ ਤਰ੍ਹਾਂ ਦਾ ਮਤਲਬ ਬਿਮਾਰੀ ਵੀ ਬਰਦਾਸ਼ਤ ਕੀਤੀ, ਹਰ ਤਰ੍ਹਾਂ ਦਾ ਮੈਂ ਲੈਵਲ ਚੋਂ ਨਿਕਲੀ ਆ ਕਿ ਮੈਂ ਬਚਪਨ ਵੀ ਨਹੀਂ ਜੀਆ।
ਹੂੰ
ਵਿਆਹ ਤੋਂ ਬਚਪਨ ਤੋਂ ਬਾਅਦ ਕਹਿ ਦਿੰਦੇ ਸੀਗੇ ਕਿ ਵਿਆਹ ਹੋਊਗਾ ਉਦੋਂ ਜੀ ਲਿਓ, ਉਦੋਂ ਜੋ ਕਰਾਉਣਾ ਹੋਇਆ ਬਾਲ ਬੂਲ ਸਿੱਧੇ ਹੁੰਦੇ ਆ ਕਰਾ ਲਿਓ।
ਹੂੰ ਹੂੰ
ਤੇ ਮੈਂ ਕਹਿਣਾ ਵੀ ਵਿਆਹ ਤੋਂ ਬਾਅਦ ਉਹਨੇ ਕਹਿਣਾ ਤੇ ਵੀ ਤੂੰ ਕਿਉਂ ਕਰਾਉਣਾ ਵਾ, ਉਹਨੇ ਤਾਂ ਰੋਟੀ ਵੀ ਨਹੀਂ ਪੂਰੀ ਪੈਂਦੀ ਸੀ ਸਾਡੀ, ਹੋਰ ਤਾਂ ਕੀ ਹਨਾ।
ਹੂੰ। ਕਦੀ ਏਦਾਂ ਦਾ ਦਿਨ ਆਇਆ ਕਿ ਬਿਨਾਂ ਰੋਟੀ ਖਾਧੇ ਸੁੱਤੇ?
ਕਈ ਵਾਰ ਆਇਆ ਏਦਾਂ ਦਾ ਦਿਨ। ਮੈਂ ਮਤਲਬ ਉਹਨਾਂ ਨੂੰ ਮੈਂ ਮਤਲਬ ਦੱਸ ਨਹੀਂ ਸਕਦੀ ਸਾਰਿਆਂ ਨੂੰ ਕਿ ਕਿੱਦਾਂ ਦਾ ਦਿਨ ਆਇਆ। ਬੱਚੇ ਨੂੰ ਮੈਂ ਹਨਾ ਫੀਡ ਦਿੰਦੀ ਹੁੰਦੀ ਸੀ ਉਸ ਸਮੇਂ, ਬਟ ਕਹਿ ਨਹੀਂ ਸਕਦੇ ਵੀ ਮੈਂ ਕਹਿਣਾ ਵੀ ਦੁੱਧ ਹੈ ਨਹੀਂ ਘਰੇ, ਆਟਾ ਹੈ ਨਹੀਂ, ਕਦੀ ਕਹਿਣਾ ਸਿਲੰਡਰ ਹੈ ਨਹੀਂ। ਉਹਨੇ ਕਹਿਣਾ ਕੋਈ ਗੱਲ ਨਹੀਂ, ਮੈਂ ਤਾਂ ਖਾ ਕੇ ਆ ਗਿਆ ਵਾਂ, ਤੂੰ ਸੋ ਜਾ।
ਹੂੰ
ਅਚਾਨਕ ਮਦਰ ਜੀ ਨੇੜੇ ਹੁੰਦੇ ਸੀ, ਇਹਨਾਂ ਦਾ ਫੋਨ ਆ ਜਾਂਦਾ ਸੀ, ਮਾਂ ਇੱਕ ਕਹਿ ਲਓ ਵੀ ਆਵਾਜ਼ ਤੋਂ ਪੜ੍ਹ ਲੈਂਦੀ, ਮਾਤਾ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਮੇਰੀ ਕੁੜੀ ਭੁੱਖੀ ਬੈਠੀ ਆ।
ਹੂੰ
ਫਿਰ ਮਾਤਾ ਨੇ ਆ ਕੇ ਦੇ ਕੇ ਜਾਣਾ ਮੈਨੂੰ ਸਮਾਨ।
ਹੂੰ
ਫਿਰ ਉਹਨੇ ਕਹਿਣਾ ਕੰਧਾਂ ਚੋਂ ਕੱਢ ਲਾ ਰੋਟੀ, ਕੱਢ ਲਾ ਕੰਧਾਂ ਚੋਂ ਖੁਰਚ ਲਾ, ਘਰ ਤੇਰੇ ਘਰਦਿਆਂ ਦਾ ਨਾ ਇਹਦੇ ਚੋਂ ਕੰਧਾਂ ਚੋਂ ਖੁਰਚ ਲਾ।
ਹੂੰ
ਏਦਾਂ ਏਦਾਂ ਦੀ ਸ਼ਬਦਾਵਲੀ ਮੈਂ ਸਹੀ। ਫਿਰ ਮੈਂ ਬਟ ਫਿਰ ਵੀ ਮੈਂ ਸਾਰਾ ਕੁਝ ਸਹਿੰਦੇ ਸਹਿੰਦੇ ਮੈਂ ਮਤਲਬ ਇੱਕ ਐਸੀ ਸਹਿਣਸ਼ੀਲ ਔਰਤ ਹੋ ਚੁੱਕੀ ਸੀ ਕਿ ਮੇਰਾ ਕੁੱਟ ਮਾਰ ਨੀਲ ਨੂਲ ਪਏ ਵੀ ਹੁੰਦੇ ਸੀ ਨਾ, ਫਿਰ ਵੀ ਮੈਂ ਕਹਿਣਾ ਕੋਈ ਗੱਲ ਨਹੀਂ, ਮੈਂ ਆਪਣੇ ਬੱਚੇ ਲਈ ਜੀਣਾ ਵਾ, ਇਹਨੂੰ ਕੌਣ ਦੇਖੂਗਾ ਜੇ ਮੈਂ ਹੀ ਡਿਪਰੈਸ਼ਨ 'ਚ ਚਲੇਗੀ।
ਹੂੰ
ਡਿਪਰੈਸ਼ਨ ਦੇ ਕਾਰਨ ਮੇਰਾ ਬੱਚਾ ਤਾਂ ਰੁਲ ਜੂਗਾ, ਜਦੋਂ ਕਿਸੇ ਦੀ ਸਪੋਰਟ ਹੀ ਨਹੀਂ, ਨਾ ਸੱਸ ਸਹੁਰਾ ਨਾ ਕੋਈ ਨਨਾਣ, ਕੋਈ ਹੈ ਹੀ ਨਹੀਂ ਸਾਡਾ ਰਿਸ਼ਤਾ, ਕੁਛ ਵੀ ਨਹੀਂ,
ਹੂੰ। ਪੁੱਛਦੇ ਨਹੀਂ ਸੀ ਤੁਹਾਨੂੰ ਆ ਕੇ ਰੈਂਟ ਤੇ ਕਿੱਦਾਂ ਰਹਿ ਰਹੇ, ਤੁਹਾਡਾ ਛੋਟਾ ਜਿਹਾ ਬੱਚਾ ਵਾ, ਉਹਨੇ ਕੁਛ ਮਤਲਬ ਕਿ ਖਾਧਾ ਪੀਤਾ ਜਾਂ ਨਹੀਂ?
ਕੁਛ ਵੀ ਨਹੀਂ, ਕੁਛ ਵੀ ਨਹੀਂ। ਉਹਨਾਂ ਵੱਲੋਂ ਕੋਈ ਵੀ ਮੈਨੂੰ ਨਹੀਂ ਸੀਗਾ। ਮੈਨੂੰ ਤਾਂ ਐਂ ਲੱਗਦਾ ਸੀ ਜਿੱਦਾਂ ਬਾਹਰ ਵਾਲੀ ਰੱਖੀ ਹੁੰਦੀ ਆ ਨਾ, ਬਾਹਰ ਵਾਲੀਆਂ ਨੂੰ ਵੀ ਲੋਕ ਸਹੀ ਰੱਖਦੇ ਆ, ਪਰ ਉਹਨੇ ਤਾਂ ਇਦਾਂ ਮਤਲਬ ਬਿਹੇਵ ਕਰਨਾ ਜਿੱਦਾਂ ਪਤਾ ਨਹੀਂ ਮੈਨੂੰ ਬੰਦ ਕਰਤਾ ਹੁੰਦਾ।
ਹੂੰ ਹੂੰ।
ਆਪਣੇ 'ਚ ਵੀ ਰਹਿ ਕੇ ਮੈਂ ਬੰਦ ਰਹੀ ਆ ਕਿ ਇੱਕ ਸਿਰਫ ਰਿਸ਼ਤਾ ਚੱਲਦਾ ਰਹੇ, ਰਿਸ਼ਤੇ ਚੱਲਣ ਕਾਰਨ।
ਜੀ। ਹੂੰ।
ਫਿਰ ਮੈਂ ਵਿੱਚ ਵਿੱਚ ਨੈੱਟ ਦਾ ਮੈਨੂੰ ਸ਼ੌਂਕ ਹੁੰਦਾ ਸੀ, ਮੈਂ ਵਿੱਚ ਵਿੱਚ ਟਿਕਟੋਕ ਤੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਸੀ ਤੇ ਫਿਰ ਉਸ ਤੋਂ ਬਾਅਦ ਟਿਕਟੋਕ ਬੈਨ ਹੋ ਗਿਆ।
ਹੂੰ। ਹੂੰ।
ਚਲੋ ਦੁੱਖ ਤਾਂ ਲੱਗਿਆ, ਪਰ ਮੈਨੂੰ ਇੰਨਾ ਦੁੱਖ ਨਹੀਂ ਲੱਗਿਆ ਕਿਉਂਕਿ ਪਹਿਲਾਂ ਹੀ ਦੁਖੀ ਲਾਈਫ ਸੀਗੀ, ਹਨਾ। ਫਿਰ ਮੋਜ ਐਪ ਆ ਗਿਆ।
ਹੂੰ।
ਮੋਜ ਐਪ ਤੇ ਮੈਂ ਵੀਡੀਓ ਪਾ ਦੇਣੀ, ਮੈਨੂੰ ਕਿਹੜਾ ਚੱਜ ਸੀਗਾ, ਆਪਾਂ ਜਿੱਦਾਂ ਵੀ ਆਪਣੀ ਐਕਟਿੰਗ ਊਕਟਿੰਗ ਕਰਦੇ ਸੀ, ਲਿਪਸਿੰਗ ਕਰਕੇ ਵੀਡੀਓ ਪਾ ਦਿੰਦੇ ਸੀਗੇ। ਫਿਰ ਮੋਜ ਐਪ ਤੇ ਥੋੜਾ ਮੈਨੂੰ ਲੱਗਿਆ ਵੀ ਮੈਨੂੰ ਹੋਣ ਲੱਗ ਗਈ ਸੀ, ਫੋਲੋਅਰ ਵਗੈਰਾ ਗੇਨ ਹੋਣ ਲੱਗ ਗਏ ਸੀਗੇ।
ਹੂੰ।
ਮੋਜ ਐਪ ਤੋਂ ਬਾਅਦ ਫਿਰ ਮੈਨੂੰ ਉੱਥੇ ਮਾੜੀ ਮੋਟੀ ਇਨਕਮ ਵੀ ਹੋਈ, ਐਵੇਂ ਕਹੀਏ।
ਹੂੰ।
ਫਿਰ ਮੈਨੂੰ ਪਤਾ ਲੱਗਿਆ ਵੀ ਨੈਟ ਦੀ ਸਹੀ ਵੈਲਿਊ ਕੀ ਆ, ਕਿ ਅਸੀਂ ਤਾਂ ਸਿਰਫ ਦੇਖ ਕੇ ਹੀ ਨੈਟ ਖਤਮ ਕਰ ਲੈਂਦੇ ਡੇਢ ਜੀ ਬੀ, ਹਨਾ, ਕਿ ਇਹਨੂੰ ਸਹੀ ਤਰੀਕੇ ਵਰਤਿਆ ਕਿਵੇਂ ਜਾਵੇ।
ਜੀ। ਹੂੰ।
ਫਿਰ ਮੈਂ ਉਹਨੂੰ ਸੋਚਿਆ ਵੀ ਮੈਂ ਇਹਨੂੰ ਕਿਵੇਂ ਡੇਢ ਜੀ ਬੀ ਖਤਮ ਕਰਨਾ ਵਾ।
ਜੀ। ਹੂੰ।
ਡੇਢ ਜੀ ਬੀ ਸੋਚਣ ਖਾਤਰ ਮੈਂ ਵੀਡੀਓ ਬਣਾਉਣ ਦਾ ਸੋਚਣ ਲੱਗ ਗਈ। ਫਿਰ ਡੇਲੀ ਵੀ ਨਹੀਂ ਵੀਡੀਓ ਬਣਦੀਆਂ ਸੀ ਘਰ ਦੇ ਕੰਮਾਂ 'ਚੋਂ, ਤੇ ਮਦਰ ਨੂੰ ਵੀ ਮੈਂ ਲਗਾ ਲਿਆ ਸੀ ਨਾਲ ਵੀ ਤੁਸੀਂ ਵੀ ਬਣਾਇਆ ਕਰੋ।
ਹੂੰ। ਹੂੰ।
ਇਹਨਾਂ ਨੂੰ ਵੀ ਬੜਾ ਪਸੰਦ ਕੀਤਾ।
ਓਕੇ।
ਮੈਂ ਕਹਿੰਦੀ ਸੀ ਤੁਸੀਂ ਨਹੀਂ ਟੈਨਸ਼ਨ ਲੈਣੀ, ਜ਼ਿਆਦਾ ਟੈਨਸ਼ਨ ਮੇਰੀ ਲੈਂਦੇ ਸੀਗੇ।
ਹੂੰ।
ਫਿਰ ਮਤਲਬ ਉਸ ਤੋਂ ਬਾਅਦ ਫਿਰ ਮੈਨੂੰ ਮੋਜ ਐਪ ਤੇ ਲੱਗਿਆ ਵੀ ਮੈਨੂੰ ਥੋੜਾ ਜਿਹਾ ਮਤਲਬ ਮੈਂ ਮਤਲਬ ਮੇਰਾ ਇਹ ਮਕਸਦ ਸੀ ਸਭ ਨੂੰ ਹਸਾਉਣਾ।
ਹੂੰ।
ਮੈਨੂੰ ਲੱਗਿਆ ਵੀ ਮੇਰੇ ਹੇਟਰ ਜੇ ਬਣਨ ਲੱਗ ਗਏ।
ਹੂੰ।
ਮੈਂ ਐਵੇਂ ਕਹਾਂ ਡੇਢ ਦੋ ਲੱਖ ਫੋਲੋਅਰ ਹੈਗੇ ਆ, ਇੰਨੇ ਘੱਟ ਨਹੀਂ ਹੈਗੇ।
ਜੀ।
ਮੈਂ ਬਹੁਤ ਵਧੀਆ ਲੱਗਦਾ ਮੈਨੂੰ ਵੀ ਕਿ ਪਸੰਦ ਕਰ ਰਹੇ ਆ, ਇਹੀ ਕਾਫੀ ਆ, ਤੇ ਉਹਨਾਂ ਦਾ ਧੰਨਵਾਦ ਆ ਜਿਹੜੇ ਪਸੰਦ ਕਰਦੇ ਆ। ਤੇ ਫਿਰ ਮੈਂ ਉਦੋਂ ਤੋਂ ਮੈਨੂੰ ਲੱਗਿਆ ਵੀ ਮੈਂ ਤਾਂ ਸਭ ਦੀ ਫੇਵਰੇਟ ਬਣਨਾ ਵਾ, ਵੀ ਮੈਂ ਤਾਂ ਸਭ ਨੂੰ ਐਂਟਰਟੇਨ ਕਰਨਾ, ਬੱਚਿਆਂ ਦੀ ਵੀ, ਵੱਡਿਆਂ ਦੀ ਵੀ, ਕੁੜੀਆਂ ਦੀ ਵੀ, ਸਾਰਿਆਂ ਦੀ ਫੇਵਰੇਟ ਬਣਨਾ।
ਹੂੰ। ਹੂੰ।
ਫਿਰ ਮੈਂ ਇੰਸਟਾ ਤੇ ਆ ਗਈ, ਇੰਸਟਾ ਤੇ ਰੈਗੂਲਰ ਅਪਡੇਟ ਹੋਣ ਲੱਗ ਗਈ। ਮੈਂ ਕਮੈਂਟ ਚੱਕਣ ਲੱਗ ਗਈ ਨਾ, ਉਹ ਕਮੈਂਟ ਵਾਲੀ ਵੀਡੀਓ ਉਹਨਾਂ ਨੇ ਬੜੀ ਪਸੰਦ ਕੀਤੀ, ਮੇਰਾ ਸਟਾਈਲ ਵੀ ਇਦਾਂ ਬੋਲਦੀ ਆ।
ਹੂੰ।
ਪਹਿਲਾਂ ਆਂਟੀ ਵਾਲੀ ਵੀਡੀਓ ਵਾਇਰਲ ਹੋਈ ਸੀ, ਆਂਟੀ ਆਂਟੀ ਕਹਿੰਦੇ ਨੇ ਇੱਕ ਕੁੜੀ ਨੂੰ, ਪਿੱਛੇ ਸਾਊਂਡ ਲੱਗੀ ਹੋਈ ਸੀਗੀ।
ਹੂੰ।
ਮੈਂ ਕਿਹਾ ਜੇ ਮੈਨੂੰ ਆਂਟੀ ਕਿਹਾ ਤਾਂ ਦੇਖ ਲਿਓ, ਆਪਣਾ ਆਧਾਰ ਕਾਰਡ ਭੇਜੋ ਸਾਰੇ ਜਾਣੇ। ਇਹ ਵੀਡੀਓ ਵਾਇਰਲ ਹੋਈ। ਫਿਰ ਸਮੋਸੇ ਦੀ ਤੀਜੀ ਨੁੱਕਰ ਵਰਗਾ ਮੂੰਹ ਆ ਤੇਰਾ, ਉਹ ਵਾਇਰਲ ਹੋ ਗਈ।
ਹੂੰ।
ਮੈਂ ਕਿਹਾ ਹਾਂ ਮੇਰਾ ਇਹੀ ਮੂੰਹ ਆ, ਮੈਂ ਆਪਦੇ ਆਪ ਦੀ ਫੇਵਰੇਟ ਆ, ਉਹ ਵਾਇਰਲ ਹੋ ਗਈ।
ਹੂੰ।
ਤੇ ਬਦਤਮੀਜ਼ੀਆਂ ਵਾਲੀ ਵੀਡੀਓ ਵਾਇਰਲ ਹੋ ਗਈ।
ਹੂੰ।
ਜਦੋਂ ਕਿਉਂਕਿ interview ਆਇਆ, ਸਾਰੇ ਲੋਕਾਂ ਨੂੰ ਅਸਲ 'ਚ ਉਹ ਜਾਣ ਚੁੱਕੇ ਸੀ ਕਿ ਇਹਦੀ ਕੀ ਸਟੋਰੀ ਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਪੋਰਟ ਕਰਨੀ ਸ਼ੁਰੂ ਕਰਤੀ ਕਿ ਇਹ ਸੱਚੀ 'ਚ ਬਹੁਤ ਸਟਰਗਲ 'ਚ ਲੰਘੀ ਹੈ ਇਹਦੀ ਲਾਈਫ, ਵੀ ਇਹ ਸਿਰਫ ਕਮੇਡੀ ਕਰ ਰਹੀ ਆ।
ਹੂੰ।
ਇਸੇ ਲਈ ਕਾਫੀ ਲੋਕਾਂ ਨੇ ਸਾਥ ਵੀ ਦਿੱਤਾ ਸਾਡਾ, ਤੇ ਮਤਲਬ ਵਧੀਆ ਲੱਗਦਾ ਜਿਹੜੇ ਕਮੈਂਟ ਕਰਦੇ ਆ। ਫੰਨੀ ਕੰਟੈਂਟ ਹੁੰਦਾ ਮੇਰਾ, ਕੋਈ ਵਲਗਰ ਕੰਟੈਂਟ ਨਹੀਂ ਹੈਗਾ।
ਜੀ। ਹੂੰ।
ਤੇ ਕੋਸ਼ਿਸ਼ ਕਰਦੇ ਰਵਾਂਗੇ ਸਭ ਦੇ ਸਮਾਈਲ ਲਿਆਉਣ ਦੀ। ਚਲੋ ਸਭ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ, ਬਟ ਕੋਸ਼ਿਸ਼ ਕਰ ਸਕਦੇ ਹਾਂ।
ਜੀ। ਅੱਛਾ, ਤੁਸੀਂ ਨੈਟ ਤੇ ਵੀਡੀਓਜ਼ ਪਾਉਂਦੇ ਸੀ, ਤੁਹਾਡੇ ਹਸਬੈਂਡ ਇਹ ਲ- ਚੀਜ਼ਾਂ ਪਸੰਦ ਕਰਦੇ ਸੀਗੇ ਜਾਂ ਨਹੀਂ?
ਉਹ ਉਹਨੂੰ ਇਦਾਂ ਹੁੰਦਾ ਸੀਗਾ ਵੀ ਇਹ ਨੈਟ ਤੇ ਵੀਡੀਓ ਇੰਨਾ ਨਹੀਂ ਉਹਨੂੰ ਸੀਗਾ ਹੀ ਨਹੀਂ, ਮਤਲਬ ਹੀ ਨਹੀਂ ਸੀਗਾ ਮੇਰੇ ਤੋਂ, ਕਿਉਂਕਿ ਮੈਂ ਘਰੋਂ ਬਾਹਰ ਹੀ ਨਹੀਂ ਨਿਕਲਦੀ ਸੀ, ਕਿਸੇ ਵੇਲੇ ਵੀ ਆ ਜਾਂਦਾ ਸੀ ਘਰੇ।
ਹੂੰ।
ਉਹਨੂੰ ਪਤਾ ਹੁੰਦਾ ਸੀ ਵੀ ਇਹ ਘਰੇ ਆ, ਫੇਰ ਵੀ ਉਹ ਮੈਨੂੰ ਕੁੱਟ ਦਿੰਦਾ ਸੀ।
ਅੱਛਾ।
ਜਦ ਕਿ ਮੈਂ ਉਹਨੂੰ ਕਿਹਾ ਹੋਇਆ ਸੀ ਮੇਰਾ ਫੋਨ ਚੈੱਕ ਕਰ ਸਕਦਾ ਕੁਛ ਵੀ, ਆਪ ਖੁਦ ਕਾਣਾ ਸੀ ਨਾ, ਤਾਂ ਕਰਕੇ ਉਹਨੇ ਇਦਾਂ ਕੀਤਾ।
ਹੂੰ।
ਖੁਦ ਕਾਣਾ ਹੋਣ ਕਾਰਨ ਉਹਦੇ ਸਗੋਂ ਕਿ ਫੇਰ ਸਾਹਮਣੇ ਆਏ, ਮੈਂ ਫੇਰ ਵੀ ਅੱਖਾਂ ਬੰਦ ਕਰਦੀ, ਕੋਈ ਗੱਲ ਨਹੀਂ, ਅਕਸਰ ਨੂੰ ਆਣਾ ਤਾਂ ਘਰੇ ਹੀ ਆ।
ਹੂੰ। ਹੂੰ।
ਬਟ ਫਿਰ ਵੀ ਜੇ ਮੇਰੇ ਨਾਲ ਵੀ ਕੁੱਟ ਮਾਰ ਕਰੀ ਜਾਵੇ, ਉਹ ਵੀ ਗਲਤ ਸੀ, ਕਿਉਂਕਿ ਮੈਂ ਬੱਚਾ ਨਹੀਂ ਸਾਂਭ ਪਾ ਰਹੀ ਸੀ। ਫਿਰ ਸਵੇਰ ਸ਼ਾਮ ਕੁੱਟ ਮਾਰ ਹੋਵੇ, ਬੱਚੇ ਨੂੰ ਕਿਹੜਾ ਦੇਖ ਪਾਵੇ ਫਿਰ।
ਹੂੰ। ਹੂੰ।
ਬਹੁਤ ਔਖਾ ਹੋ ਗਿਆ ਸੀ ਮੇਰੀ ਲਾਈਫ।
ਅੱਛਾ, ਬੱਚੇ ਦੇ ਨਾਲ ਅਟੈਚਮੈਂਟ ਸੀ ਉਹਨਾਂ ਦੀ ਜਾਂ ਨਹੀਂ?
ਬੱਚੇ ਦੇ ਨਾਲ ਮਤਲਬ ਥੋੜੀ ਬਹੁਤ ਹੀ ਸੀ, ਇੰਨੀ ਨਹੀਂ ਸੀ। ਮਤਲਬ ਜੇ ਅਟੈਚਮੈਂਟ ਹੁੰਦੀ, ਉਹਨੂੰ ਸਕੂਲ ਲਗਾਉਂਦੇ, ਉਹਦਾ ਫਿਊਚਰ ਸੋਚਦੇ, ਉਹਦੇ ਘਰੇ ਹਰ ਚੀਜ਼ ਖਾਣ ਪੀਣ ਦੀ ਪ੍ਰੋਵਾਈਡ ਕਰਦੇ।
ਹੂੰ।
ਕਿਉਂ ਮੈਂ ਕੱਪੜੇ ਵੀ ਘਰੋਂ ਲੈ ਕੇ ਆਂਦੀ ਰਹੀ, ਕਿਉਂ ਮੈਂ ਦਵਾਈ ਵੀ ਬਾਹਰੋਂ ਲੈ ਕੇ ਆਂਦੀ ਰਹੀ, ਹਨਾ, ਪੇਕਿਆਂ ਵੱਲੋਂ ਵੀ ਹਾਂ ਮੈਨੂੰ ਫੋਨ ਕਰ ਦੋ, ਇੰਨੇ ਪੈਸੇ ਭੇਜ ਦੋ, ਮੈਂ ਦਵਾਈ ਲੈ ਕੇ ਆਣੀ ਆ।
ਬਿਲਕੁਲ।
ਜੇ ਉਹਨਾਂ ਦੀ ਅਟੈਚਮੈਂਟ ਹੁੰਦੀ, ਉਹ ਜ਼ਰੂਰ ਕਰਦੇ ਉਹਦਾ।
ਹੂੰ, ਬਿਲਕੁਲ।
ਉਸ ਤੋਂ ਬਾਅਦ ਦੋ ਢਾਈ ਸਾਲ ਅਸੀਂ ਸੈਪਰੇਟ ਵੀ ਰਹੇ ਆ, ਕਦੀ ਕੋਈ ਨਹੀਂ ਆਇਆ, ਕਿਸੇ ਨੇ ਨਹੀਂ।
ਹੂੰ।
ਫਿਰ ਮੈਂ ਐਂਡ ਤੇ ਮੈਨੂੰ ਪਤਾ ਲੱਗ ਗਿਆ ਵੀ ਕਿਸੇ ਹੋਰ ਨਾਲ ਫਿਰ ਰਿਹਾ ਵਾ।
ਹੂੰ।
ਆਪਾਂ ਐਂਡ ਤੇ ਮਤਲਬ ਮੈਨੂੰ ਪਤਾ ਸੀਗਾ ਵੀ ਉਹਨਾਂ ਨੇ ਕੁਛ ਨਹੀਂ ਦੇਣਾ, ਆਪਾਂ ਸਾਈਨ ਕਰਿਆਂਦੇ ਵੀ ਤਲਾਕ ਹੀ ਆ।
ਹੂੰ। ਅੱਛਾ, ਕਿੰਨਾ ਕੁ ਔਖਾ ਸੀ ਆਪਣੀ ਮਰਜ਼ੀ ਦੇ ਨਾਲ ਕਰਵਾਇਆ ਵਿਆਹ? ਬਹੁਤ ਸਾਰੀਆਂ ਆਸਾਂ ਉਮੀਦਾਂ ਨਾਲ ਗਏ, ਜਿਹੜੀਆਂ ਆਸਾਂ ਉਮੀਦਾਂ ਮਤਲਬ ਕਿ ਪੂਰੀਆਂ ਨਹੀਂ ਹੋਈਆਂ, ਇੱਕ ਇੱਕ ਕਰਕੇ ਟੁੱਟਦੀ ਗਈ, ਤੇ ਉਸ ਤੋਂ ਬਾਅਦ ਡਿਵੋਰਸ ਦਾ ਸੀਜ਼ਨ, ਵੱਖ ਹੋਣ ਦਾ ਸੀਜ਼ਨ ਕਿੰਨਾ ਕੁ ਔਖਾ ਰਿਹਾ ਤੁਹਾਡੇ ਵਾਸਤੇ?
ਔਖਾ ਦੇਖੋ ਜੀ, ਔਖਾ ਮਤਲਬ ਸਹਿਣਾ ਵਾ, ਔਖਾ ਜ਼ਿਆਦਾ ਸਹਿਣਾ ਵਾ। ਦੇਖੋ, ਮੈਂ ਇਹੀ ਸੋਚੀ ਜਾਵਾਂ ਵੀ ਮੈਂ ਆਪਣੀ ਮਰਜ਼ੀ ਨਾਲ ਕਰਾਇਆ, ਹਨਾ, ਏਦਾਂ ਮੈਂ ਸਹੀ ਜਾਵਾਂ, ਉਹ ਵੀ ਗਲਤ ਆ।
ਹੂੰ। ਹੂੰ।
ਕਿ ਸਹਿਣਾ ਸਭ ਤੋਂ ਗਲਤ ਆ। ਤੇ ਮੈਨੂੰ ਇਹ ਸੀ ਜੇ ਮੈਂ ਆਪਣੀ ਮਰਜ਼ੀ ਨਾਲ ਕਰਾਇਆ, ਮੈਂ ਆਪਣੀ ਮਰਜ਼ੀ ਨਾਲ ਇਹਨੂੰ ਠੀਕ ਵੀ ਕਰ ਸਕਦੀ ਆ।
ਹੂੰ।
ਤਾਂ ਕਰਕੇ ਮੈਂ ਇਹੀ ਫੈਸਲਾ ਲੈਣਾ ਸਹੀ ਸਮਝਿਆ ਕਿ ਬਸ ਹੁਣ ਸਾਡਾ ਖਤਮ ਆ ਕਹਾਣੀ।
ਹੂੰ।
ਇਸ ਲਈ ਮੈਂ ਜ਼ਿਆਦਾ ਦੇਰ ਬੱਚੇ ਨੂੰ ਵੀ ਭੁੱਖਾ ਨਹੀਂ ਰੱਖ ਸਕਦੀ ਸੀ, ਉਹਦਾ ਫਿਊਚਰ ਖਰਾਬ ਹੁੰਦਾ। ਆਪਣਾ ਤਾਂ ਕਰ ਲਿਆ ਸੀ ਅਸੀਂ, ਆਪਣਾ ਤਾਂ ਸਪੋਇਲ, ਸਾਡੀ ਖਤਮ ਆ ਜ਼ਿੰਦਗੀ, ਅਸੀਂ ਕਹਿ ਸਕਦੇ ਹਾਂ ਵੀ ਸਾਡੀ ਖਤਮ, ਬਟ ਮੈਂ ਬੱਚੇ ਦੀ ਕਿਉਂ ਖਰਾਬ ਕਰਾਂ ਜ਼ਿੰਦਗੀ?
ਜੀ। ਹੂੰ। ਹੂੰ।
ਤਾਂ ਕਰਕੇ ਬੱਚੇ ਲਈ ਮੈਨੂੰ ਇਹ ਸੀਗਾ ਕਿ ਮੈਂ ਸਟੈਂਡ ਲਵਾਂ।
ਹੂੰ। ਤੇ ਡਿਵੋਰਸ ਤੋਂ ਬਾਅਦ ਲਾਈਫ ਤੁਹਾਡੀ ਕਿੰਨੀ ਕੁ ਮੁਸ਼ਕਲਾਂ ਭਰੀ ਰਹੀ ਜਾਂ ਕਿੰਨਾ ਕੁ ਸਮੂਥ ਕਰ ਲਿਆ ਆਪਣੀ ਲਾਈਫ ਨੂੰ?
ਮੁਸ਼ਕਿਲਾਂ ਦੇ ਨਾਲ ਮੁਸ਼ਕਿਲਾਂ ਵੀ ਆਈਆਂ, ਸਮੂਥ ਦੇ ਨਾਲ ਸਮੂਥ ਵੀ ਹੋਇਆ, ਪਰ ਇਹ ਆ ਵੀ ਕੁੱਟ ਮਾਰ ਨਹੀਂ ਹੋਣ ਕਾਰਨ ਥੋੜਾ ਦਿਮਾਗੀ ਸੰਤੁਲਨ ਸਹੀ ਰਿਹਾ, ਤਾਂ ਕਿ ਅਸੀਂ ਕਮੇਡੀ ਦੇ ਨਾਲ ਜੁੜ ਪਾਈਏ, ਆਪਣੇ ਕੰਮ ਦੇ ਵੱਲ ਧਿਆਨ ਦੇ ਪਾਈਏ। ਕੰਮ ਵੱਲ ਮੈਂ ਰੈਗੂਲਰ ਧਿਆਨ ਦਿੱਤਾ, ਬੱਚੇ ਵੱਲ ਵੀ ਰੈਗੂਲਰ ਧਿਆਨ ਦਿੱਤਾ।
ਜੀ।
ਮੁਸ਼ਕਿਲਾਂ ਇਹ ਆਈਆਂ ਸੀਗੀਆਂ ਜਿਸ ਟਾਈਮ ਅਸੀਂ ਸੈਪਰੇਟ ਰਹੇ ਸੀਗੇ, ਤੇ ਮਤਲਬ ਲੋਕਾਂ ਨੇ ਇਹ ਜ਼ਰੂਰ ਪੁੱਛਣਾ ਤੇਰਾ ਘਰ ਵਾਲਾ ਕਿੱਥੇ ਹੈ ਤੇਰਾ।
ਹੂੰ।
ਸਭ ਨੂੰ ਪਤਾ ਸੀਗਾ ਕਿੰਨਾ ਕਲੇਸ਼ ਹੁੰਦਾ, ਕਿਸੇ ਕੋਈ ਨਹੀਂ ਆ ਕੇ ਖੜਿਆ ਸਵਾਏ ਪੇਰੈਂਟਸ ਤੋਂ, ਮਾਂ ਭੈਣ ਭਰਾਵਾਂ ਤੋਂ, ਮਾਂ ਪਿਓ ਤੋਂ ਇਲਾਵਾ ਕੋਈ ਵੀ ਨਹੀਂ ਖੜਦਾ ਹੁੰਦਾ।
ਹੂੰ। ਹੂੰ। ਅੱਛਾ, ਗੱਲਾਂ ਤਾਂ ਨਹੀਂ ਸੁਣਾਈਆਂ ਕਿਸੇ ਨੇ ਕਿ ਹਾਂ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਹੁਣ ਭੁਗਤ?
ਨਹੀਂ, ਏਦਾਂ ਦੀ ਕਿਸੇ ਨੇ, ਕਿਉਂਕਿ ਸਾਡੀ ਹੋਈ ਅਰੇਂਜ ਮੈਰਿਜ ਸੀਗੀ, ਏਦਾਂ ਦਾ ਕੋਈ ਉਹ ਨਹੀਂ ਸੀਗਾ, ਅਰੇਂਜ ਮੈਰਿਜ ਹੀ ਸੀ ਸਾਡੀ।
ਹੂੰ। ਓਕੇ।
ਬਸ ਸਿਰਫ ਫੋਨ ਤੇ ਗੱਲ ਕਰਦੇ ਹੁੰਦੇ ਸੀਗੇ, ਏਦਾਂ ਦਾ ਕੋਈ ਰਿਸ਼ਤਾ ਨਹੀਂ ਸੀ ਸਾਡਾ। ਜੇ ਹੁੰਦਾ ਤਾਂ ਪਤਾ ਲੱਗ ਜਾਂਦਾ ਸਾਨੂੰ, ਕੋਈ ਨਹੀਂ ਪਤਾ ਲੱਗਿਆ ਉਹਨਾਂ ਬਾਰੇ।
ਹੂੰ। ਅੱਛਾ, ਹੁਣ ਤੁਹਾਡੀਆਂ ਵੀਡੀਓਜ਼ ਦੇਖਦੇ ਨੇ?
ਇਹ ਤਾਂ ਹੁਣ ਮੈਨੂੰ ਨਹੀਂ ਪਤਾ ਦੇਖਦੇ ਕਿ ਨਹੀਂ।
ਹੂੰ ਜਿਵੇਂ ਪਤਾ ਲੱਗ ਜਾਂਦਾ ਜਾਂ ਫਿਰ ਆਲੇ ਦੁਆਲੇ ਦੇ ਲੋਕ ਦੱਸਦੇ ਨੇ ਕਿ ਤੁਹਾਡੀਆਂ ਵੀਡੀਓਜ਼ ਦੇਖ।
ਨਹੀਂ, ਮੈਨੂੰ ਨਹੀਂ ਉਹਨਾਂ ਬਾਰੇ ਕੋਈ ਜਾਣਕਾਰੀ, ਨਾ ਮੈਂ ਉਹਨਾਂ ਹੈਗਾ ਵਾ ਧਿਆਨ, ਨਾ ਸਾਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਹੈ, ਨਾ ਅਸੀਂ ਉਹਨਾਂ ਦੀ ਜਾਣਕਾਰੀ ਰੱਖਣਾ ਹੀ ਚਾਹੁੰਦੇ ਆ।
ਹੂੰ ਜੀ। ਹੂੰ ਤੇ ਹੁਣ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕੀ ਸੋਚਦੇ ਪਏ ਹੋ?
ਬੱਚਿਆਂ ਦੇ ਭਵਿੱਖ ਨੂੰ ਲੈ ਕੇ ਇਹ ਸੋਚਦੀ ਕਿ ਜਦੋਂ ਮੈਂ ਬੈਸਟ comedian ਬਣ ਗਈ ਤਾਂ ਮੈਂ ਇਹਨੂੰ ਇੰਗਲਿਸ਼ ਮੀਡੀਅਮ ਵਧੀਆ ਸਕੂਲ 'ਚ ਲਗਾਵਾਂਗੀ, ਇਹਦਾ ਫਿਊਚਰ।
ਹੂੰ ਹੁਣ ਜਾ ਰਹੇ ਬੱਚੇ ਸਕੂਲ?
ਹਾਂਜੀ ਹਾਂਜੀ, ਜਾ ਰਹੇ ਆ।
ਜਾ ਰਹੇ ਬੱਚੇ ਸਕੂਲ? ਓਕੇ, ਠੀਕ ਹੈ। ਅੱਛਾ, ਕਿਹਨਾਂ ਨਾਲ ਕੰਮ ਕਰਨਾ ਚਾਹੁੰਦੇ ਹੋ?
ਮੈਂ
ਹੂੰ
ਕਿਸੇ ਨਾਲ ਵੀ ਕਰ ਲਾਂਗੇ ਐਕਟਰ ਹੋਰ।
ਕਿਹੜਾ comedian ਤੁਹਾਨੂੰ ਪੰਜਾਬੀ ਪਸੰਦ ਹੈ?
ਦੀਨੂ ਢਿੱਲੋਂ।
ਅੱਛਾ, ਉਹਨਾਂ ਨੂੰ ਮ- ਮਤਲਬ ਕੰਮ ਕਰਨਾ ਚਾਹੁੰਦੇ ਹੋ?
ਹਾਂਜੀ,
ਉਹ ਕਿਉਂ ਵਧੀਆ ਲੱਗਦੇ, ਉਹਨਾਂ ਬਾਰੇ ਵੀ ਦੱਸੋ ਕੁਝ।
ਵਧੀਆ ਲੱਗਦੇ ਨੇ, ਉਹਨਾਂ ਦੀ ਕਮੇਡੀ ਪੰਚ ਬਹੁਤ ਵਧੀਆ ਹੁੰਦੇ ਨੇ, ਤੇ ਬਾਕੀ ਕਪਿਲ ਸ਼ਰਮਾ ਵੀ ਵਧੀਆ ਨੇ।
ਹੂੰ ਓਕੇ।
ਕਾਫੀ ਲੋਕ ਕਹਿੰਦੇ ਨੇ ਕਿ ਕਪਿਲ ਸ਼ਰਮਾ ਦੇ ਨਾਲ ਜੁਆਇਨ ਕਰੋ, ਪਹੁੰਚੋ।
ਹੂੰ
ਅਸੀਂ ਕਿਹਾ ਜਦੋਂ ਉਸ ਮੁਕਾਮ ਤੇ ਪਹੁੰਚੇ ਤਾਂ ਜ਼ਰੂਰ ਪਹੁੰਚਾਂਗੇ। ਦੇਖਣਾ ਚਾਹੁੰਦੇ ਨੇ ਕਪਿਲ ਸ਼ਰਮਾ ਦੀ ਭੈਣ, ਕਪਿਲ ਸ਼ਰਮਾ ਦੀ ਭੈਣ ਇੱਦਾਂ ਕਰਦੇ। ਹੋ ਸਕਦਾ ਕਿ ਪੰਜਾਬ 'ਚ ਵੀ ਕਪਿਲ ਸ਼ਰਮਾ ਦੀ ਭੈਣ ਹੋਵੇ ਤੇ ਪਹੁੰਚੀ ਅੱਗੇ, ਅਸੀਂ ਵੀ ਬੈਸਟ comedian ਬਣੀਏ।
ਹੂੰ
ਕਮੇਡੀ ਇੱਕ ਐਸਾ ਲੈਵਲ, ਮੈਂ ਕਹਿੰਦੀ ਕੁੜੀਆਂ ਨੂੰ ਆਉਣਾ ਚਾਹੀਦਾ ਕਮੇਡੀ ਲੈਵਲ 'ਚ।
ਬਿਲਕੁਲ।
ਮਾਡਲਿੰਗ 'ਚ ਜਾ ਜਾ ਕੇ ਇੰਨੇ ਦਲਦਲ 'ਚ ਨਾ ਫਸੋ, ਕਿਉਂਕਿ ਕਾਫੀ ਲੋਕ ਹੁੰਦੇ ਨੇ, ਕਹਿ ਲਓ ਵੀ ਮਗਰਮੱਛ ਹੁੰਦੇ, ਛੋਟੀਆਂ ਛੋਟੀਆਂ ਮੱਛੀਆਂ ਨੂੰ ਖਾ ਲੈਂਦੇ ਨੇ, ਤੇ ਇੱਦਾਂ ਕਿਸੇ ਦੇ ਵਿੱਚ ਝਾਂਸੇ 'ਚ ਵੀ ਨਹੀਂ ਆਉਣਾ ਚਾਹੀਦਾ ਸਾਨੂੰ ਥੋੜਾ।
ਹੂੰ ਹੂੰ
ਬਾਕੀ ਜਿਹੜੇ ਸਪੋਰਟ ਕਰਦੇ ਆ ਉਹਨਾਂ ਦਾ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਪੋਰਟ ਕੀਤੀ ਆ ਨਾ, ਆਪਣਿਆਂ ਤੋਂ ਵੀ ਵੱਧ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਆ।
ਜੀ। ਹੂੰ
ਜਿਹੜੇ ਨਹੀਂ ਕਰਦੇ ਉਹਨਾਂ ਨੂੰ ਅਸੀਂ ਦੇਖਦੇ ਨਹੀਂ, ਕਿਉਂਕਿ ਨਾ ਅਸੀਂ ਇਗਨੋਰ ਕਰ ਦਿੰਦੇ ਆ ਬਿਲਕੁਲ ਹੀ।
ਜੀ। ਅੱਛਾ, ਜਾਂਦੇ ਜਾਂਦੇ ਇੱਕ ਡਾਇਲੋਗ ਹੋ ਜਾਵੇ।
ਕਿਹੜਾ ਡਾਇਲੋਗ ਬੋਲੀਏ?
ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ।
ਇੱਟ ਚਲਾ ਦਈਏ ਫਿਰ।
ਹਾਂਜੀ, ਚਲਾ ਦਿਓ, ਚਲਾ ਦਿਓ।
ਇਹ ਬਦਤਮੀਜ਼ੀਆਂ ਨਾ ਕਰਿਆ ਕਰੋ, ਇੰਨੀਆਂ ਬਦਤਮੀਜ਼ੀਆਂ। ਤੁਹਾਨੂੰ ਜਦੋਂ ਕਹਿ ਹੀ ਦਿੱਤਾ ਕਮੈਂਟ ਕਰੋ ਨੂੰ, ਚੰਗੇ ਚੰਗੇ ਕਮੈਂਟ ਕਰਿਆ ਕਰੋ, ਆ ਜਾਂਦੇ ਸਾਰੀਆਂ ਬਦਤਮੀਜ਼ੀਆਂ ਰੋੜਨ ਇੱਥੇ ਮੂੰਹ ਚੱਕ ਕੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਆਪਣੀ ਲਾਈਫ ਦੀ ਸਟੋਰੀ ਤੇ ਸਾਡੀ ਆਡੀਅੰਸ ਦੇ ਨਾਲ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ। ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਜੁੜੇ ਰਹੋ awaam media ਦੇ ਨਾਲ। ਧੰਨਵਾਦ।